ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁੱਗੇ ਪਹੁੰਚੇ ਆ ਵੀਰ ਕਰਨ ਹੋਣਾਂ ਦੇ ਕੋਲ ਤੇ ਭਾਊ ਸਵਰਨ ਸਿੰਘ ਹੋਣਾਂ ਦੇ ਘਰ। ਇਸ ਫਾਰਮ ਤੋਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਵੱਡੀ ਗਿਣਤੀ ਦੇ ਵਿੱਚ ਪਸ਼ੂ ਇਸ ਕਿੱਲੇ ਦੇ ਉੱਪਰ ਅਵੇਲੇਬਲ ਹੁੰਦੇ ਆ, ਮੌਜੂਦ ਹੁੰਦੇ ਆ। ਤੇ ਬੁੱਗਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਹੈ ਤਰਨਤਾਰਨ ਦੇ, ਕੋਈ 2 ਕਿਲੋਮੀਟਰ ਦੀ ਦੂਰੀ ਆ। ਪਲਾਸੌਰ, ਚਤਾਲਾ ਤੇ ਵਲੀਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 29 ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਆਪਾਂ ਤੁਹਾਨੂੰ 7 ਕੁ ਦਿਖਾਉਣੇ ਆ। ਸੂਏ ਪਸ਼ੂਆਂ ਦੀ ਗੱਲ ਕਰ ਲਈਏ ਤੇ 2 ਵਹਿੜਾਂ ਸੂਈਆਂ ਨੇ ਤੇ ਇੱਕ ਝੋਟੀ ਸੂਈ ਦਿਖਾਵਾਂਗੇ। 2 ਮੱਝਾਂ ਗੱਭਣ ਤੇ 2 ਵਹਿੜਾਂ ਗੱਭਣ ਤਿਆਰੀ ਦੇ ਵਿੱਚ ਹੀ ਆ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਕਰਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਊ ਜੀ ਸਵਰਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ।
ਹੋਰ ਸਿਹਤਾਂ ਰਾਜੀ ਬਾਜੀ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਪਰਮਾਤਮਾ।
ਲੈ ਵੀ ਕਰਨ, ਇੱਕ ਵੀਡੀਓ ਪਾ ਦਈਏ ਤੇ ਮੈਨੂੰ ਲੱਗਦਾ 5 7 8 ਪਸ਼ੂ ਨਾਲ ਫਿਰ ਕਿਤੇ ਨਾ ਕਿਤੇ ਵਿਕ ਬੁਕ ਜਾਂਦੇ ਆ।
ਹਾਂਜੀ ਹਾਂਜੀ ਵੀਰ ਜੀ, ਪੰਜ ਸੱਤ ਪਸ਼ੂ ਤੇ ਐਸੇ ਇਦਾਂ ਹੀ ਚੱਲ ਜਾਂਦੇ, ਵਿਕ ਜਾਂਦੇ ਜੀ ਨਾਲ ਹੀ।
ਹਾਂ, ਚਲੋ ਬਾਕੀ ਮਾਲ ਮੋਟਾ ਹੁੰਦਾ ਤੁਹਾਡੇ ਕੋਲ, ਸਾਫ ਸੁਥਰੇ ਪਸ਼ੂ ਹੁੰਦੇ ਆ।
ਹਾਂਜੀ। ਹਾਂਜੀ, ਮਾਲ ਪਾਵਾਂਗੇ ਵੀਰ ਜੀ ਸਾਫ ਵੀ ਤਿਆਰ, ਜਿਹੜਾ ਵੀ ਜਾਂ ਤੇ ਸੂਇਆ ਤਿਆਰ ਹੀ ਇੱਕ ਦੋ ਦਿਨ ਤੱਕ ਸੂਣ ਵਾਲਾ ਤੇ ਜਾਂ ਤਿਆਰ ਸੂਇਆ ਸਵਾਇਆ ਜੀ।
ਆਹ ਬਿਲਕੁਲ ਜੀ ਬਿਲਕੁਲ।
ਹਾਂਜੀ, ਹਾਜ਼ਰ ਦੁੱਧ ਵਾਲਾ ਜੀ।
ਲੈ ਵੀ ਕਰਨ, 7 ਪਸ਼ੂ ਅੱਜ, 3 ਸੂਏ ਸਵਾਏ ਆ, ਵਿੱਚ ਵਹਿੜਾਂ 2 ਸੂਈਆਂ ਤੇ ਇੱਕ ਝੋਟੀ ਸੂਈ ਆ, ਤੇ ਬਾਕੀ 4 ਦੇ 4 ਪਸ਼ੂ ਗੱਭਣ ਤਿਆਰੀ 'ਚ ਹੀ ਆ।
ਹਾਂਜੀ ਵੀਰ ਜੀ, ਬਾਕੀ ਗੱਬਣ ਤਿਆਰੀ ਦੇ ਵਿੱਚ ਕੋਈ 2-2 4-4 ਦਿਨ ਦੇ ਕੱਚੇ, ਜ਼ਿਆਦੇ ਨਹੀਂ ਆ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਮਾਲ ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿਆਂਗੇ। ਜਿਹੜੇ ਪਸ਼ੂ ਹੁਣ ਚਵਾਈਆਂ ਤੇ ਚੱਲਣ ਡਏ ਆ, ਉਹਨਾਂ ਦੀਆਂ ਚਵਾਈਆਂ ਵੀ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ। ਮੇਰਾ ਭਰਾ ਵੀਡੀਓ ਐਂਡ ਤੱਕ ਦੇਖ ਲਿਓ ਪੂਰੀ, ਫੁੱਲ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਠੀਕ ਆ ਜੀ, ਆਓ ਕਰ ਲੈਂਦੇ ਆ ਸ਼ੁਰੂਆਤਾਂ। ਸਭ ਤੋਂ ਪਹਿਲਾਂ ਇੱਕ ਇੱਧਰ ਸੂਈ ਤੁਸੀਂ ਝੋਟੀ ਦੇਖ ਲਓ, ਨੀਲੀ ਦੇ ਵਿੱਚ ਪੱਕ, ਕੱਦ ਬੁੱਤ ਪੂਰਾ ਵੱਡਾ। ਕਰਨ, ਇੱਥੋਂ ਸ਼ੁਰੂ ਹੋ ਜਾਈਏ ਆਪਾਂ, ਕਿਵੇਂ ਆ ਝੋਟੀ, ਕੀ ਡਿਟੇਲ ਆ ਜੀ?
ਹਾਂਜੀ। ਇਹ ਵੀਰ ਜੀ ਅੱਜ 6ਵਾਂ 7ਵਾਂ ਦਿਨ ਹੋ ਗਿਆ ਸੂਈ ਨੂੰ, ਦੂਜਾ ਸੂਆ ਸੂਈ ਆ ਝੋਟੀ।
ਹਾਂਜੀ, ਦੂਸਰਾ ਸੂਆ
ਹਾਂਜੀ, ਦੂਜਾ ਸੂਆ ਸੂਈ ਆ, ਨੀਲੀ ਚ ਆਉਂਦੀ ਝੋਟੀ।
ਆ, ਨੀਲੀ ਚ।
ਹਾਂਜੀ, ਤੇ ਬਾਕੀ ਚਵਾਈ ਪਸਮਾਈ ਦੀ ਬੜੀ ਵਧੀਆ, ਦੋਵੇਂ ਬੰਨੇ ਚੱਡੇ ਦੇ ਡੱਬ ਜੇ ਝੋਟੀ ਦੇ।
ਠੀਕ ਆ ਜੀ। ਇੱਕ ਵਾਰੀ ਮੋਟੇ ਤੌਰ ਤੇ ਨਿਸ਼ਾਨੀਆਂ ਦਿਖਾ ਦਈਏ।
ਹਾਂਜੀ
ਲਓ ਵੀ ਪੂੰਛ ਹਾਫ ਵਾਈਟ ਆ ਤੇ ਬਾਕੀ ਹਵਾਨੇ ਚੱਡੇ ਦੀ ਗੱਲ ਕਰੀਏ ਦੋਵੇਂ ਪਾਸੇ ਡੱਬ ਆ, ਮਗਰਲੇ ਪੈਰ ਧੋਤੇ ਆ।
ਹਾਂਜੀ, ਇੱਧਰੋਂ ਵਿਖਾ ਦੇਣਾ ਜੀ।
ਠੀਕ ਆ ਜੀ।
ਹਾਂਜੀ, ਅੱਖ ਬਿੱਲੀ ਮਣਕੀ।
ਅੱਖਾਂ ਬਿੱਲੀਆਂ, ਅੱਖਾਂ ਬਿੱਲੀਆਂ ਦੋਵੇਂ ਤੇ ਸਿੰਗ ਵੀ ਪੂਰਾ ਗਲਾਈ ਦੇ ਵਿੱਚ ਆ।
ਹਾਂਜੀ, ਆਵੇ ਇੱਧਰ ਵੀ ਡੱਬ, ਸਿੰਗ ਹੀ ਬਹੁਤ ਜ਼ਿਆਦਾ ਪਿਆਰਾ ਲੱਗਾ ਕਰਮ ਵਾਲੀ।
ਆਹ ਦੇਖੋ ਜੀ। ਸੋ ਨੀਲੀ ਦੇ ਵਿੱਚ ਸਾਰੇ ਭਰਾਵਾਂ ਨੂੰ ਪਤਾ, ਜੇਕਰ ਕਰੈਕਟਰ ਦੀ ਗੱਲ ਕਰ ਲਈਏ ਤੇ ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲਾ ਪਿੰਡਾ ਤੇ ਬਿਲਕੁਲ ਹੱਡੀ ਉੱਪਰੋਂ ਸੈਂਟਰ ਚੋਂ ਉੱਚੀ, ਦੋਵੇਂ ਪੁੱਠੇ ਨੀਵੇਂ, ਦੁੱਧ ਵਾਲੀ ਝੋਟੀ ਆ, ਚੰਗੀ ਆ।
ਹਾਂਜੀ ਹਾਂਜੀ
ਇਸ ਵਕਤ ਦੁੱਧ ਕਿੰਨਾ ਦੇ ਥੱਲੇ
ਵੀਰ ਜੀ, ਦੁੱਧ ਇਸ ਵਕਤ ਕੱਲ ਦੀ ਆਈ ਆ, ਦੁੱਧ 11 ਕਿਲੋ ਹੋਊਗਾ, ਪਰ 10 ਕਿਲੋ ਆਪਾਂ ਨਾਪ ਕੇ ਦਵਾਂਗੇ ਦੋ ਟਾਈਮ, ਕੋਈ ਵੀ ਭੈਣ ਭਰਾ ਹੋਵੇ ਜੀ।
ਆ? ਹੁਣ 10 ਕਿਲੋ ਹੈ।
ਐ ਠੰਡਾ ਵੀਰ ਜੀ।
ਠੀਕ ਆ ਜੀ।
ਹਾਂਜੀ, ਮਗਰ ਵੀ ਵੀਰ ਜੀ ਫਾਇਦੇ ਵਾਲਾ ਕੰਮ, ਕੱਟੀ ਹੈਗੀ ਜੀ।
ਬੱਚਾ ਮਗਰ ਕੀ ਲੈ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਹਾਂਜੀ ਹਾਂਜੀ
ਲਓ ਵੀ ਕੱਟੀ ਵੀ ਦੋਸਤੋ ਇਹਨਾਂ ਬਿਨ ਮਦਰ ਦੇ ਉੱਪਰ ਹੀ ਆ। ਕੱਟੀ ਤੁਸੀਂ ਚੈੱਕ ਕਰੋ, ਮੱਥੇ 'ਚ ਫੁੱਲ ਤੇ ਮਗਰਲੀ ਪੂਛ ਜਿਹੜੀ ਤੁਸੀਂ ਵੇਖੋਗੇ ਹਾਫ ਵਾਈਟ ਆ ਤੇ ਬਾਕੀ ਪੈਰਾਂ ਦੇ ਉੱਪਰ ਮਾੜਾ ਮਾੜਾ ਜਵਾਬ ਹੈਗਾ, ਠੀਕ ਆ ਜੀ। ਕੋਈ ਭਰਾ ਇੱਥੇ ਆਣ ਕੇ ਨਜ਼ਦੀਕੀ ਦੇਖ ਲੇ। ਮਗਰ ਕੱਟੀ ਆ ਤੇ ਇਹ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਆ, 10 ਕਿਲੋ ਦੁੱਧ ਇਸ ਵਕਤ ਤੇ ਤੇਰੇ ਹਾਜ਼ਰ ਆ 8, 9, 10 ਦਿਨਾਂ ਦੀ ਸੂਈ।
ਹਾਂਜੀ ਵੀਰ ਜੀ, 10 ਦਿਨਾਂ ਦੇ ਗੇੜ।
ਬਾਕੀ ਆ ਤੁਸੀਂ ਥਣ ਦੇਖੋ, ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ। ਸੋ ਡੱਬ ਡੁੱਬ ਲੇਵੇ ਤੇ ਦੋ ਪਾਸੇ ਹੈਗਾ, ਤੁਹਾਨੂੰ ਖੋਲ ਕੇ ਤੋੜ ਕੇ ਆਪਾਂ ਤਸੱਲੀ ਦੇ ਨਾਲ ਦਿਖਾਉਣੇ ਆ।
ਹਾਂਜੀ
ਸੋ ਤੋਰੇ ਤਾਰੇ ਤੋਂ ਹੋਰ ਵਧੇਰੇ ਸਮਝ ਆ ਜਾਊਗੀ ਗੱਲ। ਤੇ ਕਰਨ, ਮਾਰਨਿੰਗ ਕੋਈ ਚਵਾਈ ਚਵੂਈ ਦਾ ਸਮਾਂ ਇਹਨਾਂ ਦਾ ਭਰਾ?
ਵੀਰ ਜੀ, ਉਸ ਤਰ੍ਹਾਂ ਦੇ ਆਪਾਂ ਚੋਈ ਦੀਆਂ 5 5:30 ਵਜੇ, ਪਰ ਅੱਜ ਵੀਡੀਓ ਬਣਾਉਣ ਕਰਕੇ 4 ਵਜੇ ਚੋਈਆਂ ਜੀ।
ਆਹ ਵਕਤ ਚੋਲੀਆਂ ਫਿਰ।
ਹਾਂਜੀ, ਤੁਹਾਨੂੰ ਪਤਾ ਵੀ ਹੁਣ 12 ਵਜੇ ਦਾ ਟਾਈਮ ਹੈਗਾ, ਕੋਈ ਭੈਣ ਭਰਾ ਵੇਖੂਗਾ ਫੇਰ ਹੀ ਆ।
ਬਸ ਬਸ ਜੀ।
ਹਾਂਜੀ
ਲਓ ਵੀ ਭਰਾਵੋ, ਮਾਰਨਿੰਗ ਜਿਹੜੀ ਆ 4 ਵਜੇ ਦੀ ਚਵਾਈ ਆ। ਸੋ ਢਾਂਚਾ ਤੁਸੀਂ ਝੋਟੀ ਦਾ ਚੈੱਕ ਕਰੋ, ਇੱਧਰ ਆਪਾਂ ਲੰਬਾ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਰਹੇ ਆ। ਆਹ ਢਾਂਚੇ ਦੀ ਆ। ਤੇ ਕਰਨ, ਥੋੜੀ ਜਿਹੀ ਇੱਕ ਸਾਈਡ ਹੈਗੀ ਆ ਇਹਦੇ,
ਵੀਰ ਜੀ, 19 21 ਦਾ ਹੋਊਗਾ, ਪਰ ਦੁੱਧ ਦਾ ਧਾਰ ਦਾ ਫਰਕ ਨਹੀਂ ਹੈਗਾ ਜੀ।
ਤੇ ਧਾਰਾਂ ਦਾ ਨਹੀਂ ਫਰਕ।
ਹਾਂਜੀ, ਧਾਰ ਦਾ ਨਹੀਂ ਫਰਕ ਹੋਊਗਾ।
ਠੀਕ ਆ ਜੀ। ਚਲੋ ਉਹ ਚੀਜ਼ ਗੱਭਣ ਤਾਂ ਹੈ ਨਹੀਂ, ਤੋੜ ਚੋ ਕੇ ਵੇਖ ਹੀ ਲੈਣੀ ਆ।
ਹਾਂਜੀ, ਉਹ ਚੋਈ ਜਾਣੀ ਵੀਰ ਜੀ, 2 ਟਾਈਮ ਚਵਾਈ ਹੋ ਜਾਣੀ ਝੋਟੀ ਦੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, 10 ਕਿਲੋ ਤੇ ਇਸ ਵਕਤ ਇਹ ਝੋਟੀ ਚੱਲਣ ਡਈ ਆ। ਬਾਕੀ ਪਿੱਠ ਪੁੜੇ ਤੋਂ ਤੁਸੀਂ ਚੈੱਕ ਕਰ ਲਓ ਰਾਜੀ। ਲਓ ਵੀ ਭਰਾਵੋ, ਠੀਕ ਆ, ਢਾਂਚੇ ਢੂੰਚੇ ਦੀ ਬਹੁਤ ਜ਼ਿਆਦਾ ਚੰਗੀ ਆ, ਪੂਰੀ ਨਰੋਈ ਤੇ ਪੂਰੀ ਨਿੱਗਰ। ਸੋ ਪਸੰਦ ਆਊਗੀ, ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਨੀਲੀ ਅੰਗ ਨੀਲੀ ਪੱਖ ਦੇ ਵਿੱਚ ਐਨੀਮਲ ਖਰੀਦਣ ਦਾ। ਮਗਰ ਕੱਟੀ ਆ, ਉਹ ਪਹਿਲਾਂ ਹੀ ਗੱਲ ਕਰ ਦਿੱਤੀ ਵੀ ਉਹ ਤੁਹਾਡਾ ਫਾਇਦਾ ਹੋ ਜਾਣਾ, ਠੀਕ ਆ ਜੀ। ਮਗਰ ਕੱਟੀ ਆ,
ਹਾਂਜੀ, ਬਾਕੀ ਕੋਈ ਸਾਈਡ ਜ਼ਿਆਦੀ ਨਹੀਂ ਆ, ਕੋਈ ਭੈਣ ਭਰਾ ਇੱਥੇ ਆ ਕੇ ਵੇਖੇ, ਕੋਈ ਮਾੜਾ ਮੋਟਾ 19 21 ਦਾ ਨੱਕਾ ਭਰ ਵੀ ਆ।
ਬਹੁਤ ਵਧੀਆ। ਉਹਨੇ ਬੇਮਲੂਮਾ ਜਗ੍ਹਾ ਜਦੋਂ ਤੁਰਦੀ ਤਰਦੀ ਉਦੋਂ ਸ਼ੋਅ ਘੱਟ ਕਰਦੀ ਆ, ਉਦੋਂ ਘੱਟ ਕਰਦੀ।
ਹਾਂਜੀ
ਹਾਂ ਨਹੀਂ ਚੰਗੀ ਆ,
ਹਾਂਜੀ, ਇਹ ਚਵਾਈ ਦੇ ਟਾਈਮ ਪੂਰਾ ਬਰਾਬਰ ਕਰਦੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਇਹਦਾ ਕਰਨ ਵੇਲੇ ਇੱਕ ਮੁੱਲ ਦੱਸ ਭਰਾ, ਕਿੰਨਾ ਕਰਦਾ ਇਹਦਾ ਲੈਣ ਦੇਣ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਕਰਨਾ ਕੱਟੀ ਦਾ ਆਪਾਂ।
ਆ
ਇਹ ਵੀ ਜੇ ਚਲੋ ਕੱਟੀ ਇੱਕ 20 ਦੀ ਵੀ ਵੇਚਦੀ ਤੇ 10 ਦੀ ਵੀ ਵੇਚਦੀ ਜੇ।
ਹਾਂਜੀ ਹਾਂਜੀ
ਆਪਾਂ ਵੀ ਚਲੋ ਰੋਜ਼ ਵੀਡੀਓ ਵੇਖਦੇ, ਸਾਰੇ ਭੈਣ ਭਰਾ ਵੇਖਦੇ ਆ ਵੀਡੀਓ।
ਹਾਂਜੀ
ਤੇ ਨਾ ਤੇ ਆਪਾਂ ਇੱਕ ਮੁੱਲ ਕਰਨਾ ਇੱਕ 20 ਤੇ ਨਾ ਕਰਨਾ ਇੱਕ 10, ਲੱਖ ਚੋਂ ਛੋੜ ਕਰ ਦਾਂਗੇ ਵੀਰ ਜੀ।
ਹਾਂਜੀ, ਲੱਖ ਦੇ ਵਿੱਚੋਂ ਮਾਨਤਾਨ।
ਹਾਂਜੀ, ਮਾਨ ਤਾਨ 3000 ਕਰਾਂਗੇ, 97,000 ਦੀ ਕੱਟੀ ਦੇ ਦਿਆਂਗੇ।
ਹਾਂ ਤੇ 97 ਦੀ।
ਹਾਂਜੀ, ਕੱਟੀ ਵੇਖ ਲਓ ਬਾਕੀ ਕੀ ਚੀਜ਼, ਸਿੰਗਲ ਹੱਡੀ ਦੇ ਵਿੱਚ ਵੱਡੀ ਕੱਟੀ ਆ ਪੂਰੀ।
ਮੈਂ ਨਾ ਵੀ ਕਰਨਾ ਗੱਲ ਦੱਸਾਂ ਕੀ ਆ, ਵੀ ਪਹਿਲਾਂ ਵੀ ਆਪਾਂ ਗੱਲਾਂ ਕਰਦੇ ਪਏ ਸੀ ਵੀ ਭਾਵੇਂ ਦੂਜੇ ਭਾਵੇਂ ਤੀਜੇ ਭਾਵੇਂ ਚੌਥੇ ਸੂਬੇ ਆ, ਲੱਖ ਤੋਂ ਕੋਈ ਥੱਲੇ ਨਾ ਨਹੀਂ ਹੈਗਾ।
ਹਾਂਜੀ, ਨਹੀਂ ਨਹੀਂ ਨਾ ਨਹੀਂ ਲੈਂਦਾ। ਬਾਕੀ ਇਹੋ ਜਿਹੀ ਝੋਟੀ ਵੀਰ ਜੀ ਓਦਾਂ ਵਿਕਦੀ ਵੀ ਆ, ਸਾਰੇ ਭੈਣ ਭਰਾਵਾਂ ਨੂੰ ਪਤਾ ਕੀ ਚੀਜ਼ ਆ, ਵੇਖ ਹੀ ਲੈਣੀ ਸਾਰਿਆਂ ਨੇ ਵੀਡੀਓ।
ਹਾਂ ਲਓ ਵੀ ਚੰਗੀ ਝੋਟੀ ਹੈ ਭਰਾਵੋ, ਪਸੰਦ ਆਊਗੀ, 97,000 ਦੀ ਮਿਲ ਜੂਗੀ ਐਂਡ ਤੋਂ ਐਂਡ।
ਹਾਂਜੀ, 97,000 ਦੀ ਵੀਰ ਜੀ ਜੈਸ ਨੂੰ ਹੀ। ਬਾਕੀ ਕਈ ਵੀਰ ਨੇ, ਕਈ ਵੀਰ ਆ ਕੇ ਫੇਰ ਸੌਦਾ ਕਰਦੇ ਆ, ਜੇ ਫੇਰ ਸੌਦਾ ਕਰਨਾ ਫੇਰ ਮੁੱਲ ਇੱਕ ਦਾ ਹੀ ਜੇ।
ਲਓ ਜੀ। ਅੱਛਾ ਅੱਛਾ ਅੱਛਾ, ਹਾਂ
ਹਾਂਜੀ, ਆਪਾਂ ਜੈਸ ਨਾਲ ਲੈਣ ਦੇਣ ਵਾਲੀ ਗੱਲ ਹੀ ਕੀਤੀ ਆ।
ਚਲੋ ਵੀ।
ਹਾਂਜੀ,
ਲਓ ਦੋਸਤੋ, ਇਹ ਆਨਲਾਈਨ ਗੱਲਬਾਤ ਆ, ਰਿਕਾਰਡ ਆ, ਠੀਕ ਆ ਜੀ। 97 ਵੀਰਾਂ ਦਾ ਵੀ 97 ਲੈਣਾ ਆਪਾਂ, ਵੀ ਲੱਖ ਪਹਿਲਾਂ ਡਿਮਾਂਡ ਕੀਤੀ ਹੈ, ਵਿੱਚੋਂ 3000 ਛੱਡ ਦਿੱਤਾ, ਠੀਕ ਆ ਜੀ, ਛੋਟ ਛਾਪਾ।
ਬਾਕੀ ਬੜੀ ਜ਼ਿਆਦਾ ਸਾਫ਼ ਹੈ ਕੱਟੀ, ਥਣ ਬਹੁਤ ਸੋਹਣਾ ਬਣਾਉਂਦੀ ਆ।
ਤੇ ਪੂਰੀ ਫੱਬੀ ਖੜੀ ਹੈ, ਬਹੁਤ ਵਧੀਆ, ਚੰਗਾ ਭਾਂਡਾ ਭੁੰਡਾ ਚੰਗਾ ਥੱਲੇ।
ਹਾਂਜੀ
ਆਹ ਵੇਖੋ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਇੱਧਰ ਸੈਕਿੰਡ ਨੰਬਰ ਤੇ ਕਰਨ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਵੀਰ।
ਇਹ ਗੱਬਣ ਆ ਗਈ ਜੇ ਵੀਰ ਜੀ।
ਗੱਬਣ ਮੱਝ।
ਹਾਂਜੀ, ਤਿਆਰੀ ਆ, ਰਾਤ ਨੂੰ ਸੂਪੇ, ਸਵੇਰੇ ਸੂਪੇ, ਵੀਡੀਓ ਚੜਾਉਂਦੇ ਚੜਾਉਂਦੇ ਤੱਕ ਸੂਪੇ।
ਆ
ਹਾਂਜੀ, ਇੱਕ ਦੋ ਅੱਧਾ ਦਿਨ ਕੱਢ ਵੀ ਸਕਦੀ ਆ।
ਕੱਢ ਜੇ ਤਾਂ ਕੱਢ ਜੇ, ਨਹੀਂ ਤਾਂ ਹੈ ਤਿਆਰੀ ਹੈ।
ਹਾਂ, ਹੈ ਤਿਆਰੀ ਆ, ਵੇਖ ਬਣੀ ਬੱਤਰੀ ਬਹੁਤ ਜ਼ਿਆਦਾ ਆਪਣੀ।
ਲਓ ਵੀ ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਵਿਖਾਉਣੇ ਆ।
ਬਹੁਤ ਸੋਹਣੀ ਤਿਆਰੀ ਕੀਤੀ ਕਰਮ ਵਾਲੀ ਨੇ।
ਆਰਡਰ ਦੇਖੋ ਜੀ, ਠੀਕ ਆ ਜੀ, ਹਵਾਨਾ ਚੱਡਾ ਦੇਖੋ, ਆਹ ਵੇਖੋ ਫੱਬੀ ਖੜੀ ਹੈ ਕਰਮਾਂ ਦੀ, ਥੱਲਿਓਂ ਪੂਰੀ ਚੌਰਸ ਲੇਵਾ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂ ਸੂਬ ਨਾਲ ਲੱਗਣ ਡਿਆ, ਠੀਕ ਆ ਜੀ।
ਇਹਨੂੰ ਪਰਾਂ ਕਰ ਦਿਓ।
ਤੇ ਸੂਬਿਆਂ ਦੇ ਵਿੱਚ ਕਰਨ ਕਿਵੇਂ ਆ ਫਿਰ?
ਇਹ ਵੀਰ ਜੀ ਸੂਆ ਕੋਈ ਹੈਗੀ ਤੇ ਦੂਜੀ ਦੱਸੀ ਘਰ ਵਾਲਿਆਂ ਨੇ, ਕੋਈ ਵੀਰ ਤੀਜਾ ਵੀ ਮੰਨ ਲਿਆ, ਆਪਾਂ ਨੂੰ ਕੋਈ ਉਹੋ ਜਿਹਾ ਦੁੱਖ ਨਹੀਂ ਹੈਗਾ।
ਆ
ਹਾਂਜੀ, ਦੁੱਧ 14 ਕਿਲੋ ਦਾ ਰਿਕਾਰਡ ਆ ਕੱਟੀ ਦਾ।
ਪਿਛਲੇ ਸੂਬੇ ਦਾ ਦੁੱਧ ਚਵਾ ਜਾਓਗੇ, ਦੁੱਧ ਵਾਲੇ ਪਾਸਿਓਂ ਤਾਂ ਵੇਖ ਜਿੰਨਾ ਵੀ ਇਹ ਨਿੱਗਰ ਲੇਵਾ, ਕੋਈ ਭਲਾ ਛਲਾ ਚ ਥੋੜਾ।
ਹਾਂਜੀ, ਪਿਛਲੇ ਸੂਏ ਦਾ ਵੀ 14 ਕਿਲੋ ਚਵਾਇਆ ਇਹਨੇ। ਹਾਂਜੀ ਹਾਂਜੀ, ਕੋਈ ਭਾਸ਼ਾ ਨਹੀਂ ਹੈਗੀ ਐ, ਵੇਖ ਲਓ ਕਿੱਦਾਂ ਬਣੀ ਬੱਤਰੀ ਖੜੀ ਕਰਮ ਵਾਲੀ।
ਲਓ ਵੀ ਠੀਕ ਆ ਜੀ, ਕਰੋ ਚੈੱਕ। ਤੇ ਬਹੁਤ ਸੋਹਣਾ ਸਟਰਕਚਰ ਆ ਲੇਵੇ ਦਾ, ਇਹੋ ਜਿਹਾ ਪਸ਼ੂ ਦੋਸਤੋ ਹਵਾਨੇ ਚੱਡੇ ਵਾਲਾ ਦੁੱਧ ਚਵਾ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਥਣ ਬਹੁਤ ਸੋਹਣਾ ਕਰਮ ਵਾਲੀ ਨੂੰ, ਠੀਕ ਆ ਜੀ, ਮੁੱਠੀ ਮੁੱਠੀ ਥਣ ਲੱਗਾ ਵੇਖੋ,
ਮੁੱਠੀ ਬਹੁਤ ਸੋਹਣਾ ਥਣ, ਚਵਾਈ ਬੜੀ ਟਿੱਪਣ ਬਹੁਤ ਵਧੀਆ, ਮੋਲੇ ਵਰਗੀ ਆਈ ਕਰਮ ਵਾਲੀ।
ਐਨ ਪਤਲੇ ਪਿੰਡ ਦੇ ਵਿੱਚ ਆਹ ਦੇਖੋ, ਐਨ ਪਤਲਾ ਪਿੰਡਾ, ਠੀਕ ਆ ਜੀ, ਕੋਈ ਵਾਧੂ ਮੋਟਾ ਚੰਮ ਨੀਗਾ।
ਹਾਂਜੀ, ਆਹ ਵੇਖ ਲਓ ਚਮੜੀ, ਪਤਲੀ ਚਮੜੀ ਆ। ਬਾਕੀ ਪਿੱਠ ਬੜੀ ਆ ਸੰਧੂ ਸਾਹਿਬ, ਆ ਵੇਖ ਲਓ ਪਿੱਠ ਕਿੱਡੀ ਆ।
ਚੰਗੀ ਹੈ, ਚੰਗੀ ਹੈ, ਬਹੁਤ ਸੋਹਣੀ ਹੈ ਦੋਸਤੋ।
ਹਾਂਜੀ,
ਇਹ ਵੀ ਮੱਝ ਮੇਰਾ ਭਰਾ ਕੋਈ ਸੰਪਰਕ ਕਰ ਸਕਦਾ ਜਿਹੜੇ ਵੀਰ ਨੂੰ, ਕਿਉਂਕਿ ਮਾਲ ਖਰੀਦਣਾ ਹੁੰਦਾ ਕਿਸੇ ਭਰਾ ਨੇ ਚੰਗੇ ਦੁੱਧ ਵਾਦ ਵਾਲਾ, ਠੀਕ ਆ ਜੀ, ਤੇ ਇਹ ਤੁਸੀਂ ਖਰੀਦ ਸਕਦੇ ਜੇ ਕਿਸੇ ਭਰਾ ਨੇ ਡੇਅਰੀ ਦੇ ਪਰਪਸ ਵਾਸਤੇ ਖਰੀਦਣੀ ਆ। ਬੂਥੀ ਬਾਥੀ ਦੀ ਚੰਗੀ ਆ, ਠੀਕ ਆ ਜੀ, ਬਿਲਕੁਲ ਗੋਲ ਸਿੰਗ ਆ। ਤੇ ਤੀਜਾ ਸੂਆ ਮੇਰਾ ਵੀਰ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਤੇ ਸੋਹਣਾ ਅਡਰ, ਸੋਹਣਾ ਲੇਵਾ, ਪੂਰਾ ਟਿਕਾਣੇ ਤੇ, ਠੀਕ ਆ।
ਪੂਰਾ ਫਿੱਟ ਅਡਰ ਵੀਰ ਜੀ, ਗਾਈਆਂ ਵਾਂਗੂ ਹੀ।
ਹਾਂ ਲਓ ਜੀ, ਕਰੋ ਤੋਰਾ ਚੈੱਕ। ਬਾਕੀ ਆਪਣੇ ਕਰਨ ਵੈਸੇ ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ?
ਵੀਰ ਜੀ ਉਹ ਆਪਣੀ ਗੱਬਣ ਡੰਗਰ ਦੀ ਥਣਾਂ ਦੀ ਤੇ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ,
ਹਾਂਜੀ, ਜਦੋਂ ਤੱਕ ਡੰਗਰ ਸੂੰਦਾ ਨਹੀਂ ਥਣਾਂ ਦੀ ਤੇ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊ। ਜੇ ਕੋਈ ਵੀਰ ਆ ਸਕਦਾ ਆਪਣੀ ਥਣਾਂ ਦੀ ਤਸੱਲੀ ਕਰ ਲੇ ਤੇ ਪਿੱਛੇ ਦੀ ਆਪਣੀ ਫਿਰ ਵੀ ਗਾਰੰਟੀ ਹੋਊਗੀ।
ਬਿਲਕੁਲ ਜੀ। ਹੂੰ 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 ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪੁੱਛਣਾ ਫਰਜ਼ ਬਣਦਾ ਆਪਣਾ, ਠੀਕ ਹੈ ਜੀ, ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਚੱਲ ਕੇ ਆਉਣਾ ਤੇ ਕੋਈ ਇਹੋ ਜਿਹਾ ਮੇਜਰ ਜਿਵੇਂ ਆਪਾਂ ਗੱਲ ਕਰੀਏ ਵੀ ਟਿੱਪਣ ਤੇ ਭਾਰ ਪਿੱਛੇ ਦੀ ਕੋਈ ਨੌਬਤ ਨਹੀਂ, ਕੋਈ ਮੁਸ਼ਕਲ ਨਹੀਂ ਗੀ, ਠੀਕ ਆ ਜੀ। ਤੇ ਬਾਕੀ ਹਵਾਨਾ ਹੀ ਬਹੁਤ ਜ਼ਿਆਦਾ ਸੋਹਣਾ ਕਰਮ ਵਾਲੀ ਦਾ, ਠੀਕ ਆ ਜੀ, ਚੰਗੇ ਦੁਧਾਰੂ ਪਸ਼ੂ ਦੀ ਚੰਗੀ ਨਿਸ਼ਾਨੀ ਆ ਵੀ ਸੋਹਣਾ ਅਡਰ, ਸੋਹਣੀ ਕੁਆਲਿਟੀ। ਆਹ ਦੇਖੋ ਜੀ, ਆਹ ਕਰੋ ਚੈੱਕ ਜੀ, ਠੀਕ ਆ ਜੀ, ਬਹੁਤ ਵਧੀਆ ਲੈਂਟਰ ਲਾਈ ਫਿਰਦੀ ਕਰਮ ਵਾਲੀ ਕੇ।
ਬਹੁਤ ਵਧੀਆ। ਹਾਂਜੀ,
ਕਰਨ ਡਿਮਾਂਡ ਲੈਣ ਦੇਣ ਕੀ ਰਹੂਗਾ ਇਹਦਾ? ਹਾਂ ਨਾ
ਡਿਮਾਂਡ ਵੀਰ ਜੀ 1.5, ਇਹ ਵੀ 97,000 ਦੀ ਦੇ ਦਿਆਂਗੇ।
ਹਾਂ, 97 ਦੀ ਕੋਈ ਕਸਰਾ
ਹਾਂਜੀ, ਦੋ ਹੀ ਛੋਟ 95 ਦੀ ਦੇ ਦਾਂਗੇ ਵੀਰ ਜੀ।
ਆ 95, ਹੁਣ ਸਾਰੀਆਂ 97 97 ਨਾਲ ਨਾ ਕਰੀ ਚੱਲੀਏ, ਕਸਰਾ ਕੁਸਰਾ ਕੱਢ ਦਈਏ 95 ਦੀ।
ਹਾਂਜੀ, ਹਾਂ, 95 ਦੀ ਦੇ ਦਾਂਗੇ ਕਰਤੀਆਂ ਵੀਰ ਜੀ। ਹਾਂਜੀ, ਬਾਕੀ ਬਿਲਕੁਲ ਜਾਇਜ਼ ਮੁੱਲ ਆ, ਦੰਦਾ ਨਹੀਂ ਕੋਈ ਇਹੋ ਜਿਹੀ ਮੈਂ ਵੱਡੀ ਮੈਂ ਆ, ਕੋਈ ਛੋਟੀ ਜੀ ਨਹੀਂ ਹੈਗੀ।
ਹਾਂ ਹਾਂ, ਨਹੀਂ ਚੰਗਾ ਢਾਂਚਾ ਢੂੰਚਾ ਚੰਗਾ ਹੈ।
ਦੁੱਧ ਵੀ ਮੈਂ 13-14 ਕਿਲੋ ਹੀ ਚਵਾਉਂਦੀ ਰਹੀ ਆ।
ਹਾਂ, ਕੋਈ ਸ਼ੱਕ ਨਹੀਂ ਵੀਰੇ।
ਹਾਂਜੀ,
ਬਾਕੀ ਭਰਿਆ ਭਾਂਡਾ ਵੀਰੇ, ਪਤਾ ਨਹੀਂ ਕਿੰਨੀ ਕਰਤੂਤ ਆ, ਕਿੰਨਾ ਕਿੰਨੇ ਕਰਮ ਵਾਲੀ ਨੇ ਖਿੱਚ।
ਬਸ ਵੀਰ ਜੀ ਸੇਵਾ ਕਰੇ ਵੱਧ ਵੀ ਦੇ
ਸੇਵਾ ਕਰੇ ਵੱਧ ਵੀ।
ਹਾਂ,
ਸਕਦੀ, ਨਾ ਸੇਵਾ ਕਰੂਗਾ ਤੇ ਇਹਨੇ 10 ਵੀ ਨਹੀਂ ਦੇਣਾ ਕਰਮਾਂ ਵਾਲੀ ਨੇ।
ਇਹ ਤਾਂ ਪੱਕੀ ਗੱਲ ਆ।
ਹਾਂਜੀ ਵੀਰ ਜੀ,
ਹਾਂ, ਦੁੱਧ ਭਾਵੇਂ 18-20 ਕਿਲੋ ਵਾਲਾ, ਜੇ ਸੇਵਾ ਨਾ ਕਰਾਂਗੇ ਤੇ ਫਿਰ 18-20 ਥੋੜਾ ਚਵਾ ਦੂ।
ਨਹੀਂ ਦੇਣਾ ਵੀਰ ਜੀ, ਨਹੀਂ ਦੇਣਾ, ਬਸ ਵੰਡ ਸਿਰ ਤੇ ਵੀਰ ਜੀ ਦੁੱਧ ਦਿੰਦਾ ਮਾਲ।
ਇਹ ਤਾਂ ਵੰਡ ਵੜੇਵੇ ਨਾਲ ਹੀ ਇਹ ਕੰਮ। ਲਓ ਵੀ ਇਹ 95,000 ਦੀ ਹੈ ਜੀ, ਠੀਕ ਆ।
ਹਾਂਜੀ, 95,000 ਦੀ।
ਅੱਗੇ ਨੈਕਸਟ ਤੁਹਾਨੂੰ ਇੱਕ ਹੋਰ ਗੱਬਣ ਮੈਂ ਦਿਖਾ ਦਿੰਦੇ ਆ। ਇਹ ਕਰਨ ਕਿਵੇਂ ਆ ਆਪਣੇ ਕੋਲ?
ਇਹ ਵੀ ਵੀਰ ਜੀ ਗੱਬਣ ਤਿਆਰ ਹੀ ਆ, ਕੋਈ 2-3 ਦਿਨ ਕੱਢ ਸਕਦੀ ਆ।
ਤਿਆਰੀ ਚ ਹੀ ਆ। ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਬਿਲਕੁਲ ਪਤਲਾ ਪਿੰਡਾ ਤੇ ਸੂਬਿਆਂ ਦੇ ਵਿੱਚ ਇਹ ਵੀ ਹੋਊ ਦੂਜਾ ਕਿ ਤੀਜਾ?
ਦੂਜਾ ਦੂਜਣ ਝੋਟੀ ਵੀਰ ਜੀ, ਦੂਜਣ ਆ।
ਦੂਜਾ ਸੂਬਾ।
ਹਾਂਜੀ,
ਲਓ ਜੀ ਦੂਜਾ ਸੂਬਾ ਤੇ ਬਾਕੀ ਹੈ ਕਰਮਾਂ ਦੀ ਤਿਆਰੀ ਤੇ ਆ, ਠੀਕ ਆ ਜੀ।
ਮੈਂ ਇੱਧਰ ਨੂੰ ਆਇਆ। ਹਾਂਜੀ,
ਆਲਮੋਸਟ ਤਿਆਰੀ ਕੰਪਲੀਟ ਆ। ਬਾਕੀ ਹਵਾਨੇ ਚੱਡੇ ਦੀ ਤੁਹਾਨੂੰ ਇਧਰੋਂ ਦਿਖਾ ਦਈਏ ਆਪਾਂ। ਆ ਕਰੋ
ਮਾੜੀ ਮੋਟੀ ਨਾਰਮਲ ਜੀ ਭਾਲ ਭਲੂਣ ਹੈਗੀ ਆ ਇਹਦੇ, ਉਹ ਪਰਲੇ ਮਗਰਲੇ ਪਰਲੇ ਥਣਾਂ ਨੂੰ ਮਾੜੀ ਮਾੜੀ ਭਾਲ ਹੈਗੀ ਨਾਰਮਲ।
ਆ ਪਰਲੇ ਪਰਲੇ ਹਨਾ ਬਹਿਣੀ ਵਾਲੇ ਆ।
ਹਾਂਜੀ ਹਾਂਜੀ, ਉਹਦਾ ਨਾਰਮਲ ਜੀ ਭਲੂਣ ਹੈਗੀ ਆ।
ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਸੋ ਸਪੇਸ ਗੈਪ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂਜੀ, ਬਾਕੀ ਸਿੰਗੀ ਸੁੰਗੀ ਬਹੁਤ ਜ਼ਿਆਦਾ ਚੰਗੀ ਆ। ਆ ਵੇਖ ਲਓ ਫੇਸ ਕੁਆਲਿਟੀ, ਕਾਲੀ ਸ਼ਾਹ ਵਾ।
ਠੀਕ ਹੈ ਜੀ।
ਹਾਂਜੀ,
ਜਾਂ ਕਰਨ ਵੀਰ ਖੋਲ ਇਹਨੂੰ। ਲਓ ਵੀ ਇਹ ਦੋਸਤੋ ਦੂਜਾ ਸੂਆ ਝੋਟੀ ਸੂੰਦੀ ਏ, ਤਿਆਰੀ ਕੰਪਲੀਟ ਆ। ਕੋਈ ਵੀਰ ਸੌਦਾ ਕਰ ਲੈਂਦਾ, ਸਫ਼ਰ 'ਚ ਜਾਂਦਿਆਂ ਵੀ ਪਸ਼ੂ ਸੂ ਸਕਦਾ, ਇੱਥੇ ਵੀ ਸੂ ਸਕਦੀ ਆ, ਠੀਕ ਆ ਜੀ। ਆਪਣੇ ਵੀਡੀਓ ਪਾਉਂਦੇ ਪਾਉਂਦੇ ਤੇ ਤੁਹਾਨੂੰ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਦੇ ਕਰਦੇ ਤੱਕ ਐਨ ਬਿਲਕੁਲ ਕਾਗਜ਼ ਦੇ ਵਰਗੀ ਉੱਤੋਂ ਚਮੜੀ ਆ, ਬਿਲਕੁਲ ਪਤਲੇ ਪਿੰਡੇ ਦੀ
ਬਹੁਤ ਵਧੀਆ ਵੀਰ ਜੀ,
ਆਹ ਦੇਖੋ ਜੀ। ਸੋ ਪੂਛੋਂ ਬੇਸ਼ੱਕ ਤੁਹਾਨੂੰ ਦੱਸ ਦੇਸੀ ਰਹੀ ਹੈ, ਠੀਕ ਹੈ ਜੀ। ਪੂਛੋਂ ਬੇਸ਼ੱਕ ਲੰਡੀ ਆ ਤੇ ਦੁੱਧ ਵਾਦ ਲਈ ਘਰੇ ਕਿਸੇ ਵੀਰ ਨੇ ਘਰੇਲੂ ਰੱਖਣ ਵਾਸਤੇ ਕੋਈ ਪਸ਼ੂ ਲੱਭ ਰਿਹਾ ਕੋਈ ਭਰਾ, ਖਰੀਦਦਾਰੀ ਤੁਸੀਂ ਕਰ ਸਕਦੇ। ਭਲੂਣ ਭਲ ਭੁਲ ਨਜ਼ਰ ਆ ਰਹੀ ਹੈ ਤੁਹਾਨੂੰ ਥੋੜੀ ਜੀ।
ਬਹੁਤ ਚੰਗੀ ਵੀਰ ਜੀ, ਨਾਰਮਲ ਜੀ ਹੈਗੀ ਆ, ਬਾਕੀ ਜ਼ਿਆਦਾ ਨਹੀਂ ਦੁੱਧ, ਆਪਾਂ ਕਹਿੰਦੇ 10 ਕਿਲੋ ਦੇ ਦੁੱਧ ਠੰਡਾ ਦੇ ਜੂ ਝੋਟੀ।
ਹੂੰ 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 ਬਿਲਕੁਲ ਜੀ, ਠੀਕ ਹੈ।
ਹਾਂਜੀ,
ਲੈ ਵੀ ਕਰਨ ਤੋਰ ਵੀਰ, ਠੀਕ ਹੈ ਜੀ। ਸੋ ਬਾਕੀ ਦੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਹੀ ਦਿੱਤੀ ਹੈ, ਠੀਕ ਆ। ਤੇ ਚੰਗੇ ਕੱਦ ਕਾਠ ਵਾਲੀਆਂ ਵੈਸੇ ਮੱਝਾਂ ਝੋਟੀਆਂ ਜਿੰਨੀਆਂ ਤੁਸੀਂ ਦੇਖ ਰਹੇ ਜੇ ਤਿੰਨੇ ਤਿੰਨੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਆਹ ਵੇਖੋ ਜੀ।
ਆਹ ਨਾਰਮਲ ਜੀ ਭਲੂਣ ਹੈਗੀ ਜੀ, ਆ ਵੇਖੋ, ਉਹ ਦਿਖਣੀ ਡਈ ਭੈਣ ਭਰਾਵਾਂ ਨੂੰ, ਬਾਕੀ ਸਾਫ ਲੇਵੇ ਦੀ ਉਹੋ ਜੀ ਨਹੀਂ ਕੋਈ ਗੱਲ, ਬਣੂ ਚੰਗੀ ਹੈ ਜੇ ਝੋਟੀ, 2-3 ਦਿਨ ਲੈ ਗਈ ਨਾ।
ਹਾਂ ਹਾਂ, ਬਾਕੀ ਸੂੰਦਿਆਂ ਸਮਾਉਂਦਿਆਂ ਤੱਕ ਪਸ਼ੂ ਬਣ ਜਾਂਦਾ।
ਹਾਂਜੀ ਹਾਂਜੀ, ਬਣ ਜਾਂਦਾ ਬਣ ਜਾਂਦਾ ਵੀਰ ਜੀ, ਇਹ ਸਵੇਰੇ ਹੋਰ ਰਾਤ ਨੂੰ ਹੋਰ ਸਵੇਰੇ ਹੋਰ ਹੋਰ ਦੀਆਂ ਹੋਰ ਬਣ ਜਾਂਦੀਆਂ ਕਰਮਾਂ ਵਾਲੀਆਂ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਬਟਨਾ ਲਿਆ, ਬਣੂ ਚੰਗੀ ਝੋਟੀ।
ਆ ਚੰਗਾ।
ਹਾਂਜੀ,
ਇਹ ਕਰਨ ਕੀ ਫਿਰ ਉਹਦਾ ਮੁੱਲ ਕਰਤਾ?
ਡਿਮਾਂਡ ਵੀਰ ਜੀ ਇਹਦੀ ਜਾਇਜ਼ ਹੀ ਆ, 90 ਕਰ ਦਈਏ, 85 ਕਰ ਦਈਏ, 80 ਚੋਂ ਛੋੜ ਕਰ ਦਾਂਗੇ।
ਹਾਂਜੀ 80 ਚੋਂ ਛੋਟ ਕਿੰਨੀ ਹੋ ਜੂਗੀ ਮੌਕੇ ਤੇ?
ਹਾਂਜੀ। 1000 ਹੋਊਗੀ ਵੀਰ ਜੀ, ਜ਼ਿਆਦਾ ਨਹੀਂ ਹੋਣੀ।
ਮੈਂ ਤਾਂ ਕਹਾਂ ਵੱਡੀ ਛਾਲ ਮਾਰਨ ਲੱਗੇ ਕੋਈ।
ਨਹੀਂ, ਜ਼ਿਆਦਾ ਵੱਡੀ ਛਾਲ ਨਹੀਂ, ਆਪਾਂ ਮੁੱਲ ਜਾਇਜ਼ ਹੀ, ਬਿਲਕੁਲ ਜਾਇਜ਼ ਹੀ ਕੀਤਾ ਵਾ।
ਹਾਂ ਹਾਂ,
ਹਾਂਜੀ, ਮੁੱਲ ਬਿਲਕੁਲ ਜਾਇਜ਼ ਕੀਤਾ ਆਪਾਂ।
ਲੈ ਵੀ 1000 ਲੈਸਾ ਜੀ, ਇੱਕ ਘੱਟ 80,000, 1000 ਘੱਟ 80 ਦੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇਹ ਤੁਹਾਨੂੰ ਆਪਾਂ ਜਿਹੜੀ ਝੋਟੀ ਦਿਖਾ ਦਿੱਤੀ ਹੈ, ਦੂਜਾ ਸੂਆ ਸੂੰਦੀ ਹੈ ਤੇ ਤਿਆਰੀ ਤੇ ਹੈ, ਠੀਕ ਆ।
ਹਾਂਜੀ, ਤਿਆਰੀ ਦੇ ਵੀਰ ਜੀ।
ਇਸ ਤੋਂ ਬਾਅਦ ਦੋਸਤੋ ਇਧਰਲੇ ਪਾਸੇ ਜਿਹੜਾ ਮਾਲ ਤੁਸੀਂ ਵੇਖੋਗੇ ਇਹ ਵਹਿੜਾਂ ਨੇ, ਠੀਕ ਆ। ਚਾਰ ਵਹਿੜਾਂ ਨੇ ਜਿਨ੍ਹਾਂ ਦੇ ਵਿੱਚੋਂ ਦੋ ਗੱਭਣ ਤੁਹਾਨੂੰ ਦਿਖਾ ਦਿਆਂਗੇ ਆਪਾਂ ਤੇ ਨਾਲ ਦੋ ਜਿਹੜੀਆਂ ਸੂਈਆਂ ਨੇ। ਤੇ ਗੱਭਣ ਵਹਿੜ ਇੱਕ ਤੁਹਾਨੂੰ ਦਿਖਾਉਣੇ ਆਪਾਂ, ਨੰਬਰ ਚੌਥਾ, ਠੀਕ ਆ ਜੀ। ਵੇਰਵਾ ਪਾਈ ਜਾਂਦੇ ਆ, ਡੱਬੀ ਵਹਿੜ ਆ, ਢਾਂਚਾ ਢੂੰਚਾ ਤੁਸੀਂ ਚੈੱਕ ਕਰੋ, ਫੁੱਲ ਹੈਵੀ ਬਾਡੀ weight ਆ, ਫੁੱਲ ਵਜਨ ਲੋਡ। ਕਰਨ ਸੂਆ ਕਿਵੇਂ ਇਹਦਾ?
ਸੂਆ ਵੀਰ ਜੀ ਤੀਜਾ ਜੇ ਪੱਕਾ।
ਤੀਜਾ ਸੂਆ।
ਹਾਂਜੀ, ਆਪਾਂ ਕਿਉਂ ਆ ਕੇ ਭੈਣ ਭਰਾ ਨੇ ਵੇਖ ਹੀ ਲੈਣੀ, ਆਪਾਂ ਦੱਸ ਦਿੰਦੇ ਤੀਜਾ ਸੂਆ ਹੈਗੀ ਜੇ, ਪਰ ਦੁੱਧ ਗਾਂ ਨੇ ਦੂਜੇ ਸੂਏ 25 ਕਿਲੋ ਚਵਾਇਆ ਜੀ। ਹਾਂਜੀ, ਐਰਕੀ ਵੀ ਚਲੋ ਬਣੀ ਬੱਤਰੀ ਖੜੀ ਆ, ਰਾਤ ਨੂੰ ਸੂਪੇ ਸਵੇਰੇ ਸੂਪੇ ਦਿਹਾੜੀ ਕੱਢ ਵੀ ਸਕਦੀ ਆ।
ਉਹ ਜਿਵੇਂ ਕਹਿੰਦਾ ਨਾ ਤੂੰ ਇਹ ਟਾਪ ਲਾਊਗੀ, ਟਾਪ ਲਾਊ।
ਟਾਪ ਟਾਪਾ ਹੀ ਲਾਉਂਦੀ ਜਾਊਗੀ ਕਰਮਾਂ ਵਾਲੀ ਦੁੱਧ ਦੀਆਂ। ਐਰਕੀ ਵਧੂਗੀ ਵਧੂਗੀ ਵੀਰ ਜੀ 25 ਤੋਂ।
ਲਓ ਵੀ ਭਰਾਵੋ, ਠੀਕ ਆ ਜੀ, 25 ਕਿਲੋ ਵੀਰਾਂ ਦਾ ਵੀ ਦੂਜੇ ਸੂਬੇ ਸੈਕੰਡ ਟਾਈਮਰ ਨੇ ਦੁੱਧ ਚਵਾਇਆ, ਤੀਜਾ ਸੂਆ ਹੁਣ ਇਹਨੇ ਸੂਣਾ, ਠੀਕ ਆ ਜੀ।
ਹਾਂਜੀ,
ਫੁੱਲ ਹੈਵੀ ਬਾਡੀ weight ਆ, ਫੁੱਲ ਵਜਨਦਾਰ ਆ, ਪੂਰੀ ਭਾਰੀ ਆ ਬੰਤਰ ਬੁੰਤਰ ਦੀ।
ਬਾਕੀ ਥਣ ਬੜਾ ਜ਼ਿਆਦਾ ਪਿਆਰਾ ਲੱਗਾ ਵੀਰ ਜੀ।
ਸੂਬਿਆਂ ਦੇ ਵਿੱਚ ਤੀਜਾ, ਬਾਕੀ ਸ਼ਾਈਨਿੰਗ ਸ਼ੂਨਿੰਗ ਰੰਗ ਰੁੰਗ ਬਹੁਤ ਵਧੀਆ, ਠੀਕ ਆ ਜੀ।
ਹਾਂਜੀ, ਬਾਕੀ ਕੋਈ ਲਿੱਸੀ ਫਿੱਕੀ ਨਹੀਂ ਹੈਗੀ।
ਆਹ ਦੇਖੋ ਜੀ, ਸੋ ਥਣ ਖੇੜ ਬਹੁਤ ਵਧੀਆ, ਠੀਕ ਆ ਜੀ।
ਹਾਂਜੀ
ਬਹੁਤ ਚੰਗਾ ਵਿੱਚ ਗੈਪ ਆ ਆਪਸੀ ਥਣਾਂ ਦਾ। ਬੇਨ ਬੂਨ ਮਿਲਕ ਵੇਨ ਕਾਫੀ ਮੋਟੀਆਂ ਦੋ ਪਾਸੇ ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਉੱਚਾ ਵਧੀਆ ਕੱਦ ਕਾਠ ਆ, ਸੋ ਵਜਨ weight ਬਹੁਤ ਜ਼ਿਆਦਾ, ਠੀਕ ਆ। ਤੇ ਇਹ ਵੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਸੋ ਤਿਆਰੀ ਜੀ ਇਹ ਕਰਨੇ ਵੀ ਪੂਰੀ,
ਹਾਂਜੀ ਵੀਰ ਜੀ, ਤਿਆਰੀ ਆ, ਤਿਆਰੀ ਆ।
ਠੀਕ ਹੈ ਜੀ।
ਕੋਈ ਦਿਹਾੜੀ ਡੰਗ ਕੱਢ ਵੀ ਸਕਦੀ ਆ, ਸੂ ਵੀ ਸਕਦੀ ਵੀਡੀਓ ਪੈਂਦਾ ਪੈਂਦਾ।
ਚਲੋ ਜੀ। ਸੋ ਜਿਹੜਾ ਦੋਸਤੋ ਪਸ਼ੂ ਗੱਭਣ ਵੀ ਉਹ ਵੀ ਤਕਰੀਬਨ ਤਕਰੀਬਨ ਤਿਆਰੀ ਦੇ ਉੱਤੇ ਹੀ ਆ। ਸੋ ਇਹ ਵੈੜ ਦੀ ਗੱਲ ਕਰ ਲਈਏ, ਕੋਈ ਅੱਜ ਭਲਕ ਸਵੇਰ ਸ਼ਾਮ ਕਿਸੇ ਟਾਈਮ ਵੀ ਐਨੀਮਲ ਕੋਈ ਸੂ ਸਕਦਾ। ਤੇ ਬਾਕੀ ਆਹ ਜਿਹੜਾ ਹਵਾਨਾ ਚੱਡਾ ਤੁਸੀਂ ਚੈੱਕ ਕਰੋ, ਠੀਕ ਆ ਜੀ। ਓਨੀ ਗਾਰਡ ਓਨੀ ਬੈਕ ਸਾਈਡ ਤੁਸੀਂ ਵੇਖੋ, ਠੀਕ ਆ ਜੀ, ਬਣੀ ਥਣੀ ਆ।
ਬਾਕੀ ਉਹੋ ਜੀ, ਬਾਕੀ ਸੀਲ ਠੰਡੀ ਬਹੁਤ ਜ਼ਿਆਦਾ ਵੀਰ ਜੀ।
ਹਾਂ ਲਓ ਜੀ, ਬਹੁਤ ਵਧੀਆ। ਥੱਬਿਆਂ ਦਾ ਲੇਵਾ ਕਰਮਾਂ ਵਾਲੀ ਬਣਾਈ ਫਿਰਦੀ ਹੈ।
ਥੱਬਿਆਂ ਦਾ ਹੀ, ਥੱਬਿਆਂ ਦਾ ਹੀ ਵੀਰ ਜੀ, ਟਾਪ ਹੀ ਲਾਇਆ ਥੱਲਿਓਂ।
ਹਾਂ ਹਾਂ, ਉਹ ਜਿਵੇਂ ਉਹਦਾ ਵੀ ਢੋਲ ਹੀ ਬੰਨੀ ਫਿਰਦੀ ਹੈ।
ਉਹੀ ਗੱਲ ਵੀਰ ਜੀ, ਵੇਖ ਲਓ ਉਨੀ ਗਾਂ ਨੂੰ ਤੇ ਉਨੀ ਜ਼ਿਆਦਾ ਪਛਾਣ ਨੂੰ।
ਹਾਂ ਹਾਂ, ਤੁਰਦੀ ਵੀ ਗੱਗੂ ਗੇਲਾਂ ਵਾਂਗੂ ਆ, ਝੂਮ ਝੂਮ ਕੇ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਸੋ ਚੰਗੀ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ। ਸੋ ਚੰਗੀ ਬੈੜ ਤੇ ਬਾਕੀ ਰੇਟ ਪਰਤਾ ਉਹ ਵੀ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦੇਣਾ, ਠੀਕ ਆ। ਤੇ ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਊਗੀ, ਆਪਦੀ ਜਿੱਦਾਂ ਮਰਜ਼ੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਹੋ ਸਕਦਾ ਕਰਮ ਵਾਲੀ ਸੂਸ ਵਾਪੀ ਤੇ ਆਪਦਾ ਜਿੰਨਾ ਮਰਜ਼ੀ ਚੋ ਚਵਾ ਕੇ ਤਸੱਲੀ ਕਰ ਲਿਆ ਜੀ। ਤੇ ਇਹ ਕਰਨ ਕਿੰਨੇ ਕੁ ਦੀ ਦਿੰਦੇ ਅੱਜ ਫਿਰ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਆ।
ਅੱਛਾ ਜੀ।
ਮੁੱਲ 90, 85 ਚੋਂ ਛੋੜ ਕਰ ਦਿਆਂਗੇ।
85 ਚੋਂ?
ਹਾਂਜੀ, 85 ਚੋਂ ਛੋੜ ਕਰ ਦਾਂਗੇ।
ਠੀਕ ਹੈ।
ਤਿੰਨ ਛੱਡ ਦਾਂਗੇ, 82,000 ਦੀ ਦੇ ਦਿਆਂਗੇ।
ਆ ਨਾਲੋਂ ਨਾਲ ਹੀ ਕੰਮ ਮੁਕਾਈਏ ਕਿ ਛੋਟਾ ਛਾਟਾ ਨਾਲ ਹੀ ਕਰ ਦਈਏ।
ਨਾਲੋਂ ਨਾਲ ਹੀ ਵੀਰ ਜੀ। ਹਾਂਜੀ, ਫੇਰ ਆਪਾਂ ਦਿਹਾੜੀ ਡੰਗ ਨੂੰ ਫੇਰ ਵੀਡੀਓ ਪਾਉਣੀ, ਜਿਹੜੀਆਂ ਕਰਮਾਂ ਵਾਲੀਆਂ ਪਹਿਲੀਆਂ ਮੁੱਲਾਂ ਦੇ ਪਹਿਲਾਂ ਫੋਨਾਂ ਤੇ ਵਿਕਦੀਆਂ ਜਾਣ ਕਰਮਾਂ ਵਾਲੀਆਂ।
ਪਹਿਲੇ ਪਹਿਲੇ ਫੋਨਾਂ ਤੇ।
ਹਾਂਜੀ।
ਲਓ ਵੀ ਮਾਲ ਸਾਫ ਸੁਥਰਾ, ਠੀਕ ਹੈ ਜੀ। ਤੇ 82,000 ਦੀ, 3000 ਲੈਸ ਹੋ ਜਾਊਗਾ 85 ਚੋਂ।
ਹਾਂਜੀ
ਇਹ ਠੀਕ ਹੈ ਜੀ, 82,000 ਦੀ। ਬਹੁਤ ਵਧੀਆ ਚੰਗੀ ਸ਼ਾਨਦਾਰ ਕੁਆਲਿਟੀ ਹੈ, ਸਮਝ ਆਈ ਹੋਊਗੀ ਸਾਰੇ ਭਰਾਵਾਂ ਨੂੰ, ਠੀਕ ਆ। ਇੱਧਰ ਆਪਣੇ ਕੋਲ ਇੱਕ ਆ ਜਿਹੜੀ ਆ ਗਈ ਕ੍ਰਾਸ ਕਰਨ ਸੂਈ ਹੈ ਵੈੜ।
ਹਾਂਜੀ ਵੀਰ ਜੀ, ਇਹ ਜਰਸੀ ਦਾ ਕ੍ਰਾਸ ਜੇ ਸਾਹੀਵਾਲ ਦਾ, ਕੋਈ ਬਲੈਕ ਜਰਸੀ ਕਹਿ ਦਿੰਦੇ ਕਈ ਭੈਣ ਭਰਾ।
ਹੂੰ ਹੂੰ ਹੂੰ।
ਹਾਂਜੀ, ਇਹਨੂੰ ਤੀਜਾ ਦਿਨ ਹੋ ਗਿਆ ਵੀਰ ਜੀ ਸੂਈ ਨੂੰ।
ਤੀਸਰਾ ਦਿਨ ਆ ਤੇ ਸੂਆ ਚ ਹੋਊਗੀ ਦੂਜੇ ਨੇ,
ਹਾਂਜੀ, ਦੂਜਾ ਵੀਰ ਜੀ, ਪਿਓਰ ਦੂਜਾ ਸੂਆ।
ਆ ਦੂਜੇ ਨੇ।
ਹਾਂਜੀ,
ਲਓ ਜੀ ਥੱਲੇ ਝੋਲਾ ਝਾਲਾ ਚੈੱਕ ਕਰੋ, ਠੀਕ ਹੈ ਜੀ।
ਬੜਾ ਜ਼ਿਆਦਾ ਥਣ ਥੁਣੀ ਬੜਾ ਜ਼ਿਆਦਾ ਸਪੈਸ਼ਲ ਲੱਗਾ ਕਰਮਾਂ ਵਾਲੀ।
ਆਹ ਦੇਖੋ ਫੇਸ ਕੁਆਲਿਟੀ। ਮਗਰ ਕੀ ਬੱਚਾ?
ਮਗਰ ਬੱਚਾ ਆ ਗਿਆ ਵੀਰ ਜੀ।
ਮਗਰ ਬੱਚਾ ਬੰਨ ਵਾਲਾ ਹੈ ਸਾਹੀਵਾਲ ਦੇ ਵਿੱਚ।
ਹਾਂਜੀ, ਸਾਹੀਵਾਲ ਦੇ ਵਿੱਚ ਆ ਗਿਆ ਬੱਚਾ।
ਲਓ ਵੀ ਕਰੋ ਚੈੱਕ, ਠੀਕ ਹੈ ਜੀ। ਤੇ ਅੱਛਾ ਕਰਨ, ਇਹ ਕੱਲ ਪਰਸੋਂ ਹੀ ਸੂਈ ਹੈ ਤੇ ਕਿੰਨੇ ਡੰਗ ਦੀਆਂ ਚਵਾਈਆਂ ਕਰਨੀਆਂ?
ਇਹ ਵੀਰ ਜੀ ਪਰਸੋਂ ਦੀ ਸੂਈ ਏ। ਇਹ ਵੀਰ ਜੀ 6 ਡੰਗਾਂ ਦੀ ਚਵਾਈ ਹੋ ਗਈ ਆ। ਇਸ ਟਾਈਮ ਬੋਲਾ ਹੋਊਗਾ 22 ਕਿਲੋ, ਪਰ 20 ਕਿਲੋ ਦੀ ਗਾਰੰਟੀ ਲੈ ਲੇ ਕੋਈ ਭੈਣ ਭਰਾ, ਦੋ ਟਾਈਮ ਆਪਣੀ ਤਸੱਲੀ ਕਰ ਲੇ।
ਹਾਂ ਠੀਕ ਹੈ ਜੀ।
ਹਾਂਜੀ, ਵਿਖਾਲਾ 22 ਕਿਲੋ ਦਾ ਹੀ ਕਰ ਦਾਂਗੇ, ਪਰ 20 ਕਿਲੋ ਐ ਠੰਡਾ ਹੈਗਾ ਜੀ।
ਲਓ ਵੀ ਸੋ ਦੋਸਤੋ ਵਿਖਾਲਾ 22 ਲੀਟਰ ਦਾ ਤੇ 20 ਕਿਲੋ ਜਿਹੜਾ ਠੰਡਾ ਤੋੜਵਾ ਦੇ ਥੱਲੇ ਇਸ ਵਕਤ ਦੁੱਧ।
ਹਾਂਜੀ, ਚਵਾ ਦੇ।
ਬਲੈਕ ਜਰਸੀ ਦਾ ਵਿੱਚ ਕ੍ਰਾਸ ਹੈਗਾ, ਠੀਕ ਹੈ ਜੀ। ਜਰਸੀ ਪੱਖ ਵੀ ਹੈਗਾ ਵਿੱਚ, ਤੁਸੀਂ ਦੇਖੋਗੇ ਤੇ ਨਿੱਗਰਤਾ ਬਹੁਤ ਜ਼ਿਆਦੀ ਹੈ, ਨਿੱਗਰ ਬੜੀ ਹੈ, ਪਿੰਡੇ ਪੁੰਡੇ ਦੀ ਕਰਮ ਵਾਲੀ ਗੁੰਦੀ ਪਈ ਹੈਗੇ, ਐਨ ਗੋਲ ਸਰਾਣੇ ਵਰਗੀ।
ਸਹੀ ਗੱਲ। ਹਾਂਜੀ ਹਾਂਜੀ, ਬਾਕੀ ਚਮਕ ਚਮਕ ਬਹੁਤ ਜ਼ਿਆਦੀ ਹੈ।
ਆ ਦੇਖੋ ਜੀ, ਬਹੁਤ ਖੂਬਸੂਰਤ ਆ। ਮਗਰ ਬੱਚਾ ਮੇਲ ਕਾਫ, ਠੀਕ ਆ ਜੀ। ਸੋ ਬੂਥੀ ਬਾਥੀ ਦੀ ਸੋਹਣੀ ਆ, ਬਾਕੀ ਤੋੜ ਕੇ ਤੁਹਾਨੂੰ ਵਿਖਾਉਣੇ ਆ।
ਹਾਂਜੀ,
ਚੱਡੇ ਚੁੱਡੇ ਦੀ ਬੜੀ ਸਾਫ ਸੁਥਰੀ ਹੈ ਤੇ ਮੋਟਾ ਥਣ ਆ, ਜਿਵੇਂ ਇੱਕ ਆਪਾਂ ਕ੍ਰੋਸ ਸਾਹੀਵਾਲ ਅੰਗ ਦੇ ਵਿੱਚ ਜਾਂ ਸਾਹੀਵਾਲ ਵਹਿੜਾਂ ਨੂੰ ਦੇਖਦੇ ਆ, ਠੀਕ ਆ।
ਬਾਕੀ ਆ ਪੂਰੇ ਫਿੱਟ ਲੇਵੇ ਦੀ ਹੈ ਵੀਰ ਜੀ,
ਹਾਂ
ਕੋਈ ਉਹੋ ਜਿਹਾ ਟੁੱਟਵਾਂ ਲੇਵਾ ਨਹੀਂ ਹੈਗਾ।
ਬਾਕੀ ਕਰਨ ਵੰਗਾ ਮੁੰਗਾ ਜੂੜ ਜੜ ਪਾਇਆ ਕਿ ਨਹੀਂ?
ਵੀਰ ਜੀ। ਪਾਉਣਾ ਉਹ ਕੋਈ ਭਰਾ ਪਾਲੇ ਨਹੀਂ ਤੇ ਗੱਲ ਹੀ ਕੋਈ ਨਹੀਂ ਆ।
ਮਾੜੇ ਹਿੱਲ ਜੁਲ ਨਹੀਂ ਕਰਦੀ ਗੇ।
ਨਾ ਨਾ ਮਾਸਾ ਨਹੀਂ ਵੀਰ ਜੀ, ਐ ਠੰਡੀ ਸੀਲ ਆ।
ਠੀਕ ਹੈ ਜੀ।
ਹਾਂਜੀ
ਲਓ ਵੀ ਠੰਡੀ ਦੋਸਤੋ ਸੀਲ ਵੀਰ ਦੱਸ ਰਿਹਾ, ਕਿਉਂਕਿ ਵੰਗਾ ਰੱਸੀ ਪੁੱਛਣਾ ਫਰਜ਼ ਬਣਦਾ।
ਹਾਂਜੀ
ਨਾਰਮਲੀ ਗੋਕੇ ਨੂੰ ਹਰੇਕ ਭੈਣ ਭਰਾ ਵੰਗਾ ਰੱਸੀ ਪਾਉਂਦਾ, ਕਈ ਵਾਰ ਵੰਗਾ ਪਾਉਣ ਦੇ ਬਾਵਜੂਦ ਵੀ ਕਈ ਵਾਰ ਪਸ਼ੂ ਕੋਈ ਲੱਤ ਲਾਉਂਦੇ ਲਾਉਂਦੇ ਰਹਿੰਦੇ, ਉਹ ਗੱਲਬਾਤ ਨਹੀਂ ਹੈਗੀ, ਠੀਕ ਆ ਜੀ। ਲਓ ਜੀ ਕਰੋ ਚੈੱਕ। ਸੋ ਗੈਬ ਵਾਪਸੀ ਥਣਾਂ ਦੇ ਵਿੱਚ ਚੰਗਾ ਤੇ 20 ਲੀਟਰ ਇਸ ਵਕਤ ਇਹਦੇ ਥੱਲੇ ਮੇਰਾ ਭਰਾ ਕੋਈ ਬੋਲਾ ਮੰਨ ਲਏ, ਠੀਕ ਆ ਜੀ, ਕੋਈ ਕੱਚਾ ਦੁੱਧ ਮੰਨ ਲਏ।
ਇਹ ਵੀਰ ਜੀ ਦੁੱਧ ਦੀ ਚੰਗੀ ਟਾਪ ਲਾਊਗੀ ਵੈੜ।
ਹਾਂ,
ਦੁੱਧ 25 ਕਿਲੋ ਦੇ ਲਾਗੇ ਬੰਨੇ ਭਰਾ ਜੂ, ਅੱਜ ਤੀਜਾ ਦਿਨ ਸੋਇਆ ਹੋਇਆ ਵਾ।
ਵੀ ਸ਼ੁਰੂਆਤ ਹੀ ਬਹੁਤ ਚੰਗੀ ਆ, ਸ਼ੁਰੂਆਤ ਤੇ ਮੀਟਰ ਖਿੱਚਤਾ ਇਹਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਸ਼ੁਰੂਆਤ ਆ।
ਹਾਂ, ਲਓ ਜੀ, ਇਹ ਢਾਂਚੇ ਦੀ ਵੈੜ ਵਿਕਾਊ ਆ, ਜਿੰਨੀ ਆ ਸਾਫ ਸੁਥਰੀ ਆ, ਪਿੰਡੇ ਪੁੰਡੇ ਦੀ ਬੜੀ ਗੋਲ ਆ, ਠੀਕ ਆ।
ਹਾਂਜੀ,
ਤੇ ਇਹ ਕਰਨ ਕੀ ਮੁੱਲ ਭਾਅ ਪੜਤੇ ਦੀ ਆ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਆ, ਕੋਈ 85 ਨਹੀਂ ਆ, ਕੋਈ 82 ਨਹੀਂ ਆ, 80 ਚੋਂ ਛੋੜ ਕਰਾਂਗੇ।
ਹਾਂਜੀ, ਹਾਂ, 80 ਚੋਂ।
ਹਾਂਜੀ, ਦੋ ਹੀ ਕਰ ਦਾਂਗੇ ਵੀਰ ਜੀ, 78,000 ਦੀ ਦੇ ਦਿਆਂਗੇ, 78 ਦੀ ਦੇ ਦਾਂਗੇ।
ਠੀਕ ਹੈ ਵੀਰੇ, 78 ਦੀ। ਲਓ ਵੀ 78,000 ਦੀ ਮਿਲ ਜੂਗੀ, ਠੀਕ ਆ ਜੀ, 78,000 ਦੀ।
ਹਾਂਜੀ ਹਾਂਜੀ,
ਵੱਛਾ ਮਗਰ ਆ, ਬਾਕੀ ਵੰਗਾ ਰੱਸੀ ਪਾਉਣਾ ਕਿਸੇ ਭਰਾ ਨੇ ਅੱਗੇ ਪਾ ਲਏ, ਨਹੀਂ ਪਾਉਣਾ ਕੁਛ ਆਂਦੀ ਕੁਛ ਨਹੀਂ ਗੀ, ਠੀਕ ਆ ਜੀ। ਤੇ ਚੰਗੀ ਚੋਣ ਚਾਣਾ, ਬਾਕੀ ਥਣ ਹੀ ਤੁਹਾਨੂੰ ਦੱਸ ਰਿਹਾ ਮੋਟੀ, ਠੀਕ ਆ ਜੀ, ਅੰਗੂਠੇ ਵਰਗੀ ਮੋਟੀ ਧਾਰ ਆ।
ਚਵਾਈ ਬਹੁਤ ਵਧੀਆ ਜੀ, ਮੋਟੀ ਧਾਰ ਆਉਂਦੀ ਪੂਰੀ। ਹਾਂਜੀ
ਬਾਕੀ ਸਫਾਈ ਵੀ ਬਹੁਤ ਵਧੀਆ, ਚਾਰ ਚੰਦ ਲੱਗੇ ਪਏ ਆ, ਕੋਈ ਭਰਾ ਕਰ ਲੇ ਸੰਪਰਕ।
ਹਾਂਜੀ,
ਇੱਧਰ ਇੱਕ ਆਹ ਵੈੜ ਆਪਾਂ ਦਿਖਾ ਦਈਏ, HF ਦੇ ਵਿੱਚ ਆਪਣੇ ਕੋਲ ਵੱਛੀ ਖੜੀ ਆ, ਤੇ ਕਰਨ ਇਹ ਕਿਵੇਂ ਆ?
ਇਹ ਵੀਰ ਜੀ ਪਲੂਣ ਆ ਵੱਛੀ ਤੇ ਮੂੰਹ ਦੰਦੀ ਚਾਰ ਜੇ।
ਹਾਂ, ਦੰਦਾਂ 'ਚ ਹੀ ਅਜੇ ਫਿਰ ਚੌਗੀ ਆ।
ਹਾਂਜੀ ਹਾਂਜੀ, ਚੌਗੀ ਆ ਵੱਛੀ। ਹਾਂਜੀ, ਇਹ ਵੱਛੀ ਕੋਈ 5-7 ਦਿਨ ਲੈ ਜੂਗੀ ਇਹਦੇ, 8 ਵੀ ਹਫਤਾ ਵੀ ਖੜ ਸਕਦੀ ਆ
ਬਾਕੀ HF ਵੈੜਾਂ ਦਾ ਪਤਾ ਨਹੀਂ ਹੁੰਦਾ ਵੀ ਬਣਦੀਆਂ ਬਣਦੀਆਂ ਕਿੱਥੇ।
ਇਹ। ਹਾਂਜੀ ਵੀਰ ਜੀ, ਇਹ ਬਣ ਜਾਂਦੀਆਂ ਦਿਹਾੜੀ ਡੰਗ ਜੀ ਕਰਮਾਂ ਵਾਲੀਆਂ।
ਲਓ ਵੀ ਕਰੋ ਚੈੱਕ। ਸੋ ਬਿਊਟੀ ਪੈਡੀ ਤੁਸੀਂ ਚੈੱਕ ਕਰੋ ਵੈੜ ਦੀ, ਠੀਕ ਆ ਜੀ। ਆਹ ਦੇਖੋ,
ਬਾਕੀ ਬਰੀਡ ਬਰੂਡ ਚੰਗੀ ਆ।
ਸੋ ਵੱਛੀ ਦੋਸਤੋ ਪਲੂਣ ਪਹਿਲਣ ਵੱਛੀ ਨੇ ਸੂਣਾ, ਚੌਗੀ ਆ, ਕੱਦ ਕਾਠ ਵੱਡਾ ਤੇ ਪਲੀ ਪਲੀਤੀ ਬੜੀ ਆ ਵੈਸੇ HF ਵੈੜਾਂ, ਠੀਕ ਆ ਜੀ, ਚੰਗੇ ਸਾਈਲੇਜ ਤੇ ਲੱਗੀਆਂ ਹੁੰਦੀਆਂ ਕਈ ਵਾਰ ਫਾਰਮਾਂ ਫੂਰਮਾਂ ਚੋਂ। ਤੇ ਬਾਕੀ ਤੁਸੀਂ ਵੇਖੋ, ਚੈੱਕ ਕਰੋ।
ਹਾਂਜੀ, ਸ਼ੈੱਡ ਚੋਂ ਲਈ ਆ ਵੱਛੀ ਉਹਨਾਂ ਨੇ, ਚਲੋ ਰੱਸੀ ਰੁੱਸੀ ਵੀ ਨਹੀਂ ਪਾਈ, ਮੋਹਰੀ ਜੀ ਮਾੜੀ ਜੀ ਔਲ ਕਰਦੀ ਆ।
ਠੀਕ ਆ, ਠੀਕ ਆ।
ਹਾਂਜੀ
ਕਨਫਰਮ ਕਰਨ ਹੈਗੀ ਆ ਚਾਰ ਦੰਦ ਦੀ?
ਹਾਂਜੀ, ਕਨਫਰਮ ਹੈ ਵੀਰ ਜੀ। ਹੁਣ ਤੇ ਚਲੋ ਮੂੰਹ ਥੋੜਾ ਜਿਹਾ ਔਖਾ ਫੜਾਉਣਾ ਵਾ, ਕਿਉਂ ਮੋਹਰੀ ਨਹੀਂ ਪਾਈ ਕਿਸੇ ਭੈਣ ਭਰਾ ਨੇ।
ਅੱਛਾ, ਹਾਂ ਹਾਂ ਹਾਂ। ਕੋਈ ਵੀਰ ਆ ਜਾਂਦਾ, ਕੋਈ ਛੇਕ ਸ਼ੂਕ ਖਲੋਤੀਆਂ, ਕੰਨੀਆਂ ਖਲੋਤੀਆਂ ਦੋਵੇਂ ਸਾਈਡਾਂ ਸਾਈਡਾਂ ਵਾਲੇ
ਹਾਂਜੀ, ਤੇ ਕੋਈ ਭੈਣ ਭਰਾ ਵੇ ਤਸੱਲੀ ਕਰਾ ਕੇ ਵਿਖਾ ਕੇ ਦਵਾਂਗੇ। ਹਾਂਜੀ ਵੀਰ ਜੀ, ਛੇਕ ਦੀਆਂ ਤੇ ਜਵਾਨ ਦੀਆਂ ਕੰਨੀਆਂ ਖਲੋਤੀਆਂ, ਮਾੜਾ ਜਿਹਾ ਵਿਖਾ ਹੀ ਦਿੰਦੇ, ਥੋੜਾ ਜਿਹਾ ਔਖਾ ਮੂੰਹ ਫੜਾਉਣਾ ਵਾ, ਬੰਨ ਕੇ ਵਿਖਾ ਦਿੰਨੇ।
ਬੰਨ ਕੇ ਵੇਖ ਲਿਆ ਜੇ, ਬੰਨ ਕੇ ਵੇਖ ਲਿਆ ਜੇ, ਕੋਈ ਗੱਲ ਨੀ, ਹੋ ਸਕਦਾ ਨਹੀਂ ਤਾਂ ਕੋਈ ਨੀ ਭਰਾ ਆਪਣਾ ਕੋਈ ਆਵੇ ਤੇ ਹਾਂ
ਹਾਂਜੀ, ਕੋਈ ਨੀ, ਤਸੱਲੀ ਕਰਾ ਕੇ ਦਵਾਂਗੇ। ਉਹ ਥੋੜੀ ਮੋਹਰੀ ਨਹੀਂ ਪਾਈ ਇਹਨੂੰ ਤੇ ਉਹਦੀ ਥੋੜੀ ਜਿਹੀ ਕਰਦੀ ਮੋਹਰੀ ਦੀ।
ਕੋਈ ਗੱਲ ਨੀ।
ਹਾਂਜੀ
ਲਓ ਦੋਸਤੋ, ਵੈਸੇ ਕਨਫਰਮ ਆ, ਗੱਲਬਾਤ ਉਹ ਵੀ ਕੀਤੀ ਜਾਊਗੀ ਵੀ ਜਿਹੜੀ ਕਰੈਕਟ ਨਿਕਲੂਗੀ ਇੱਥੇ ਆਣ ਕੇ, ਠੀਕ ਆ ਜੀ। ਉਹ ਮੇਰਾ ਭਰਾ ਕੋਈ ਮੂੰਹ ਪੱਟ ਕੇ ਵੇਖਣਾ ਚਾਹੁੰਦਾ ਤਾਂ ਤੁਸੀਂ ਚੈੱਕ ਕਰ ਸਕਦੇ ਜੇ। ਸਾਈਡਾਂ ਵਾਲੇ ਬਿਲਕੁਲ ਛੇਕ ਦੀਆਂ ਤੇ ਕੰਨੀ ਵਾਲੇ ਜਿਹੜੇ ਦੋਸਤੋ ਦੰਦ ਦੁੱਧ ਦੰਦ ਹੈਗੇ, ਠੀਕ ਆ। ਤੇ ਪਲੂਣ ਵੱਛੀ ਨੇ ਸੂਣਾ, ਸੋ ਬਣੂ ਤੁਹਾਨੂੰ ਕੀ ਅਜੇ ਕਰਮਾਂ ਦੀ ਥੱਲੇ ਟੱਪ ਲਾਊਗੀ ਇਹ ਵੀ। ਬਾਕੀ ਥੋੜਾ ਤੁਹਾਨੂੰ ਲਾਗਿਓਂ ਦਿਖਾ ਦਿੰਦੇ, ਕਈ ਵੀਰ ਇਤਰਾਜ਼ ਕਰਦੇ ਵੀ ਬੱਚਾ ਫੋੜ ਤੁਸੀਂ ਦੱਸਦੇ ਨਹੀਂਗੇ। ਇੱਕ ਮਾੜਾ ਜਿਹਾ ਪਿੱਛੇ ਬੱਚੀ ਜਿਹੀ ਲੱਗੀ ਆ, ਤੁਹਾਨੂੰ ਦਿਖਾ ਦਿੰਦੇ
ਹਾਂਜੀ ਵੀਰ ਜੀ, ਉਹ ਥੋੜਾ ਜਿਹਾ ਵੱਛੀ ਨੇ ਚੱਡਾ ਭਰਿਆ, ਉਹ ਤਾਂ ਚੜ ਜਾਣੀ ਜੇ।
ਆ। ਉਹ ਤਾਂ ਵੀ ਆ ਜਾਊਗੀ।
ਹਾਂਜੀ, ਉਹਦੇ ਵਿੱਚ ਕੋਈ ਮੂੰਹ ਮਾਂ ਨਹੀਂ ਹੈਗਾ।
ਬਾਕੀ ਅੱਗੇ ਕੋਈ ਖਿਡਾਰੀ ਵੀਰ ਥੋੜੀ ਖੇਚਲ ਕਰ ਲੇ ਤੇ ਝੜ ਵੀ ਜਾਊਗੀ ਥੋੜਾ ਜਿਹਾ, ਠੀਕ ਆ ਜੀ।
ਹਾਂਜੀ
ਇਹ ਵੀ ਆਪਣੇ ਦੇਸੀ ਨੁਕਤੇ ਕਈ ਤਰ੍ਹਾਂ ਦੇ ਹੈਗੇ ਆ।
ਹਾਂਜੀ ਹਾਂਜੀ,
ਇਹ ਕਰਨ ਕੀ ਮੁੱਲ ਦੀ ਹੈ ਭਰਾ?
ਮੁੱਲ ਵੀਰ ਜੀ ਇਹ ਤਾਂ ਫੋਨ ਤੇ ਨਾ ਕਰ ਲਈਏ ਵੱਛੀ ਦਾ, ਮੈਂ ਫੋਨ ਤੇ ਕਰ ਲਈਏ, ਕਿਉਂਕਿ ਥੋੜੀ ਜਿਹੀ ਵੱਛੀ ਕਿਸੇ ਦੇ ਸਮਝ ਅਗਲੀ ਵੀਡੀਓ ਪਾ ਦਾਂਗੇ।
ਬਿਲਕੁਲ ਜਿਵੇਂ ਤੁਹਾਡੀ ਇੱਛਾ, ਫੋਨ ਕਰਨਾ ਫੋਨ ਤੇ ਕਰ ਲਓ,
ਵੱਛੀ ਥੋੜੀ ਜਿਹੀ ਨਰਮ ਆ।
ਵੀ ਥੋੜੇ ਬਣ ਥਣ ਜਾਊਗੀ ਥੱਲੇ,
ਹਾਂਜੀ, ਵੱਛੀ ਬਣੀ ਬੱਤਰੀ ਹੋਰ ਦੀ ਹੋਰ ਲੱਗਣੀ ਆ।
ਜਿਵੇਂ ਮਰਜ਼ੀ ਕਰ ਲਾ।
ਹਾਂਜੀ,
ਮੁੱਲ ਦੋਸਤੋ ਵੀਰਾਂ ਦਾ ਵੀ ਫੋਨ ਤੇ ਕਰਾਂਗੇ। ਉਹ ਕਾਰਨ ਇਹ ਹੈਗੇ ਆ ਵੀ ਹਜੇ 5 7 8 ਦਿਨ ਕੱਚਾ ਪਸ਼ੂ, ਪਤਾ ਨਹੀਂਗਾ ਕਈ ਵਾਰ ਪੂਰੀ ਤਿਆਰੀ ਦੇ ਨਾਲ ਵੇਚਣਾ ਪਵੇ, ਕਈ ਵਾਰ ਕੋਈ 2-4 ਹਜ਼ਾਰ ਰੁਪਈਆ ਪਸ਼ੂ ਦਾ ਹੋਰ ਵੱਧ ਵਧਾਉਣਾ ਘਟਾਉਣਾ ਪੈਂਦਾ, ਕੋਈ ਸੱਜੇ ਖੱਬੇ ਹੋਣਾ ਪੈਂਦਾ। ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਊਗੀ, ਫੋਨ ਕਰ ਲਓ ਤੇ ਰੇਟ ਦੱਸਿਆ ਜਾਊਗਾ ਤੁਹਾਨੂੰ, ਠੀਕ ਆ ਜੀ।
ਬਾਕੀ ਬਣੂਗੀ ਬੱਤਰੀ ਬਹੁਤ ਸੋਹਣੀ,
ਵੱਡੀ ਵੱਛੀ ਆ,
ਪੂਰੀ ਫੁੱਲ ਵੱਡੀ।
ਫੁੱਲ ਵੱਡੀ ਵੱਛੀ ਆ।
ਹਾਂ, ਵੱਛੀ ਤਾਂ ਚੰਗੀ, ਬਾਕੀ ਕੋਈ ਆਪਣਾ ਵੀਰ ਭਰਾ ਕੋਈ ਸੰਪਰਕ ਕਰਦਾ ਤੇ ਭਾਅ ਪੜਤੇ ਜੀ ਗੇਮ ਰੱਖਿਆ ਜੇ।
ਬਿਲਕੁਲ ਵੀਰ ਜੀ ਜਾਇਜ਼ ਹੀ ਦਵਾਂਗੇ ਆਪਾਂ, ਉਹੋ ਜਿਹਾ ਗੱਲ ਨਹੀਂ ਵੀ ਆਪਾਂ ਲੱਖ ਮੰਗ ਕੇ ਕੱਢਾਂਗੇ, ਉਹੋ ਜਿਹੀ ਕੰਮ ਨਹੀਂ ਹੈਗਾ,
ਹਾਂ
ਲੱਖ ਸਵਾ ਲੱਖ ਨਹੀਂ ਮੰਗਦੇ, ਜਾਇਜ਼ ਮੰਗਾਂਗੇ।
ਠੀਕ ਹੈ ਜੀ।
ਬਿਲਕੁਲ ਜਾਇਜ਼ ਦਵਾਂਗੇ ਵੱਛੀ। ਹਾਂਜੀ
ਲਓ ਵੀ ਅੱਗੇ ਨੈਕਸਟ ਇੱਧਰ ਤੁਹਾਨੂੰ ਇੱਕ ਹੋਰ ਵੈੜ ਦਿਖਾ ਦਈਏ, ਇਹ ਵੀ ਸੂਈ ਆ, ਜਰਸੀ 'ਚ ਹੀ ਆ ਗਈ ਅੱਛੀ। ਇਹ ਕਰਨਾ ਕਿੰਨਾ ਟਾਈਮ ਹੋ ਗਿਆ?
ਹਾਂਜੀ ਵੀਰ ਜੀ, ਇਹ ਵੀਰ ਜੀ ਤੜਕੇ ਦੀ ਸੂਈ ਹੈ, ਜੇਰ ਜੂਰ ਪਾਤੀ ਹੈ ਵੱਛੀ ਨੇ, ਚੋਈ ਵੀ ਹੈ ਵੱਛੀ 2.5-3 ਕਿਲੋ ਦੇ ਲਾਗੇ ਬੰਨੇ।
ਅੱਛਾ, ਪਾਇਆ ਦੂਜੇ ਕਿ ਕਿਵੇਂ ਇੱਕ ਸੂਏ?
ਹਾਂਜੀ, ਦੂਜਾ ਸੂਆ ਵੀਰ ਜੀ, ਦੂਜਾ ਸੂਆ।
ਦੂਜਾ ਸੂਆ, ਬੱਚਾ ਵੱਛਾ ਮਗਰ।
ਹਾਂਜੀ, ਮਗਰ ਵੱਛਾ ਆ ਗਿਆ ਜੀ।
ਲਓ ਜੀ ਮੇਲ ਕਾਫ ਆ, ਮਗਰ ਵੱਛਾ, ਜਰਸੀ ਬਰੀਡ ਦੇ ਵਿੱਚ ਆ। ਸੋ ਜੇਰ ਪ੍ਰੋਪਰ ਪੈ ਗਈ ਆ, ਵਿਖਾ ਦਿੰਦੇ ਤੁਹਾਨੂੰ। ਆ ਲਓ ਜੀ, ਜੇਰ ਪ੍ਰੋਪਰ ਪੈ ਗਈ ਆ। ਤੋ ਬਾਕੀ ਮੇਰਾ ਭਰਾ ਥੋੜੀ ਬਾਅਦ ਕਿਲੋ 2 ਕਿਲੋ ਕਿਲੋ ਖੰਡ ਵੀਰਾਂ ਦਾ ਵਧਾਈ ਆਪਾਂ, ਤੇ ਚੋਣ ਚਾਣ ਦੀ ਨਿਕਲੀ ਵਧੀਆ
ਚੋਣ ਜਾਣ ਵਧੀਆ, ਬਸ ਮਾੜਾ ਜਿਹਾ ਨਾ ਪਰਲੇ ਬਹਿਣੀ ਵਾਲੇ ਮਗਰਲੇ ਥਾਂ 'ਚ ਮਾੜਾ ਜਿਹਾ ਭੂਰ ਹੈਗੀ ਜੀ। ਹਾਂਜੀ, ਆਪਾਂ ਦੱਸ ਕੇ ਦੇਣੀ, ਕੱਲ ਕੋਈ ਭੈਣ ਭਰਾਵੇ ਆ ਕੇ ਬਾਅਦ ਚ ਖਰਾਬ ਹੋਵੇ, ਉਹ ਕੰਮ ਨਹੀਂ ਕਰਨਾ।
ਮਗਰਲੇ ਬਹਿਣੀ। ਠੀਕ ਆ ਜੀ। ਲੈ ਵੀ ਬਹਿਣੀ ਵਾਲਾ ਦੋਸਤੋ, ਇੱਕ ਬਹਿਣੀ ਵਾਲੇ ਪਾਸੇ ਮੈਂ ਬੈਠਾ ਹੁਣ, ਬਹਿਣੀ ਵਾਲੇ ਪਾਸੇ ਜਿਹੜੇ ਬੰਦੇ ਮੋਸਟਲੀ ਬੈਠ ਕੇ ਆਪਾਂ ਚਵਾਈ ਕਰਦੇ ਆ, ਤੇ ਮਗਰਲੇ ਥਾਂ ਦੇ ਵਿੱਚ ਭੂਰ ਛੱਟਾ ਨਾਰਮਲੀ ਹੈਗਾ, ਠੀਕ ਆ ਜੀ। ਥਣ ਹੱਥੀ ਮੁੱਠੀ ਵਾਲਾ ਤੇ ਜਰਸੀ ਬਰੀਡ ਦੇ ਵਿੱਚ ਜਿਹੜੇ ਮੇਰੇ ਭਰਾ ਵੈੜ ਲੱਭ ਰਹੇ ਆ, ਉਹ ਤੁਸੀਂ ਖਰੀਦਦਾਰੀ ਕਰ ਸਕਦੇ ਜੇ, ਠੀਕ ਆ ਜੀ। ਮਗਰ ਵੱਛਾ ਮੇਲ ਕਾਫ ਆ, ਤੇ ਹਜੇ ਕਰਮ ਵਾਲੀ ਜੇਰ ਜੂਰ ਪਾ ਕੇ ਫ੍ਰੀ ਹੋ ਗਈ ਆ, ਠੀਕ ਆ ਜੀ, ਬਿਲਕੁਲ ਸਾਫ਼ ਹੋ ਗਈ ਆ ਉਧਰਲੇ ਪਾਸਿਓਂ। ਤੇ ਲਿਆ ਕਰਨ ਖੋਲ ਇਹਨੂੰ ਵੀ, ਆਹ ਦੇਖੋ ਜੀ। ਸੋ ਮਾਲ ਦੋਸਤੋ ਜਿੰਨਾ ਬਿਲਕੁਲ ਸੋਨੇ ਵਰਗੇ ਸਾਫ ਸੁਥਰੇ ਪਸ਼ੂ ਆ, ਪਰ ਤੁਹਾਡਾ ਫਰਜ਼ ਬਣਦਾ ਮੇਰੇ ਭਰਾਵਾਂ ਦਾ, ਪੈਸੇ ਲਾਉਣੇ ਆ ਕਿਸੇ ਨੇ ਥੋੜੇ ਲਾਉਣੇ ਬਹੁਤੇ ਲਾਉਣੇ, ਇੱਥੇ ਆਣ ਕੇ ਜ਼ਰੂਰ ਆਪਦੀ ਬੇਸ਼ੱਕ ਇੱਕ ਇੱਕ ਦੋ ਦੋ ਟਾਈਮ ਚੋ ਚੋ ਕੇ ਵੇਖੋ, ਠੀਕ ਆ। ਠੀਕ ਆ, ਮੋੜ ਲਿਆ ਕਰਨਾ, ਮੋੜ ਲਿਆ। ਲਓ ਜੀ, ਠੀਕ ਆ। ਤਾਜੀ ਸੂਈ ਬੱਚੇ ਦਾ ਤਵਾ ਜਿਹਾ ਕਰਦੀ ਆ।
ਬੱਚੇ ਦਾ ਥੋੜਾ ਜਿਹਾ ਵੀਰ ਜੀ ਹੁਣੇ ਸੂਈ ਕਰਕੇ ਨਾ, ਸਵੇਰੇ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਆ।
ਹਾਂ ਲਓ ਵੀ ਠੀਕ ਆ ਜੀ। ਬਾਕੀ ਜਿੰਨੀ ਆ ਸਾਫ ਸੁਥਰੀ ਆ, ਜਿੰਨੀ ਵੀ ਥਣ ਭਾਂਡੇ ਦੀ ਜਿੰਨੀ ਵੀ ਆਪਾਂ ਤੁਹਾਨੂੰ ਦਿਖਾਈ ਆ, ਇੱਕੋ ਇੱਕ ਗੱਲ ਮਾੜੀ ਜੀ ਜਿਹੜੀ ਭੂਰ ਛੱਟਾ ਲਾਉਂਦਾ ਥਣ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ।
ਤੇ ਜਿਹੜੇ ਪਸ਼ੂ ਦੇ ਵਿੱਚ ਕੋਈ ਮਾੜੀ ਮੋਟੀ ਕੋਈ ਉਨੀ ਇੱਕੀ ਹੁੰਦੀ, ਕੋਈ ਭੂਰ ਛੱਟਾ, ਉਹ ਪਹਿਲਾਂ ਹੀ ਮਾਲਕ ਦੱਸ ਦਿੰਦੇ ਆ, ਠੀਕ ਹੈ ਜੀ, ਕਿਉਂਕਿ ਇਹਨਾਂ ਨੇ ਚਵਾਈਆਂ ਕੀਤੀਆਂ ਨੇ ਤੇ ਆਪਣਾ ਕੰਮ ਹੁੰਦਾ ਸਿਰਫ ਵਿਖਾਉਣ ਦਾ, ਤਸੱਲੀ ਨਾਲ ਤੁਹਾਨੂੰ ਪੂਰਾ ਪਸ਼ੂ ਤਸੱਲੀ ਨਾਲ ਦਿਖਾਇਆ ਜਾਵੇ, ਠੀਕ ਹੈ ਜੀ। ਤੇ ਭੂਰ ਛੱਟਾ ਜਾਂ ਕੋਈ ਵਾਧ ਘਾਟ ਆ, ਉਹ ਮਾਲਕ ਓਨਰ ਨੇ ਚਲੋ ਦੱਸਣੀ ਹੁੰਦੀ ਗੱਲਬਾਤ। ਇਹ ਕਰਨ ਕੀ ਰੇਟ ਭਾਅ ਪੜਤੇ ਦੇ ਵਿੱਚ ਦੇ ਦਾਂਗੇ ਫਿਰ?
ਰੇਟ ਵੀਰ ਜੀ ਇਹਦਾ ਬਿਲਕੁਲ ਜਾਇਜ਼ ਹੀ ਆ।
ਆ
50,000 ਚੋਂ ਛੋਟ ਕਰ ਦਾਂਗੇ।
50 ਚੋਂ?
ਹਾਂਜੀ, 5 ਹੀ ਛੱਡ ਦਾਂਗੇ, 45,000 ਦੀ ਦੇ ਦਾਂਗੇ ਵੀਰ ਜੀ ਵੈੜ।
45 ਦੀ?
45 ਦੀ ਦੇ ਦਿਆਂਗੇ।
ਲਓ ਚੱਕੋ।
ਹਾਂਜੀ।
45,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਆ, ਜੇਰ ਜੂਰ ਪਾ ਦਿੱਤੀ ਹੈ ਕਰਮ ਵਾਲੀ ਨੇ ਪੂਰੀ, ਠੀਕ ਆ ਜੀ। ਤੇ ਉਧਰਲੇ ਪਾਸਿਓਂ ਸਾਫ਼ ਹੋ ਗਈ ਆ, ਠੀਕ ਆ। ਤੇ ਇਹ ਅੱਜ ਨਗ ਨੇ ਕਰਨ ਹੋਣਾਂ ਦੇ ਅੱਡੇ ਤੇ ਟੋਟਲ ਤੁਹਾਨੂੰ ਆਪਾਂ ਨਗ ਦਿਖਾਤੇ ਦੋਸਤੋ 7, ਠੀਕ ਆ ਜੀ। ਤੇ ਜਿਨ੍ਹਾਂ ਚੋਂ ਚਾਰ ਵਹਿੜਾਂ ਦਿਖਾਈਆਂ ਨੇ ਤੇ ਤਿੰਨ ਮੱਝਾਂ।
ਹਾਂਜੀ ਵੀਰ ਜੀ।
ਦੋ ਗੱਭਣ, ਇਧਰ ਦੋ ਹੀ ਵਹਿੜਾਂ ਗੱਭਣ ਤੇ ਦੋ ਹੀ ਮੱਝਾਂ ਗੱਭਣ ਨੇ, ਬਾਕੀ ਤਿੰਨ ਐਨੀਮਲ ਸੂਏ ਸਵਾਏ ਤੇ ਵਿੱਚ ਚਵਾਈ ਤੁਹਾਨੂੰ ਆਪਾਂ ਦਿਖਾਤੀ ਆ, ਜਿਹੜੇ ਪਸ਼ੂ ਸੂਏ ਸਵਾਏ ਆ। ਤੇ ਮੇਰਾ ਵੀਰ ਇੱਕ ਵਾਰੀ ਵੀਡੀਓ ਫੁੱਲ ਦੇਖ ਲਿਓ ਤਸੱਲੀ ਦੇ ਨਾਲ। ਇਹ ਮਾਲ ਆ ਤੇ ਇਹ ਰੇਟ ਭਾਅ ਪੜਤਾ ਅੱਜ ਇਸ ਕਿੱਲੇ ਤੇ, ਇਸ ਫਾਰਮ ਤੇ। ਇੱਕ ਕਰਨ ਨੰਬਰ ਆਪਣੇ ਕਰ ਦਿਓ ਸਾਂਝੇ ਵੀਰੇ।
ਨੰਬਰ ਵੀਰ ਜੀ ਇੱਕ ਹੈਗਾ 78140 21780, ਦੂਜਾ 8288855090।
ਹਾਂਜੀ। ਲੈ।
ਹਾਂਜੀ, ਦੋਵਾਂ ਨੰਬਰਾਂ ਤੇ WhatsApp ਚੱਲਦਾ ਜੀ।
ਨੰਬਰ ਠੀਕ ਆ ਜੀ।
ਹਾਂਜੀ।
ਲਓ ਵੀ WhatsApp ਦੋਸਤੋ ਦੋਵਾਂ ਨੰਬਰਾਂ ਤੇ ਚੱਲਦਾ। ਕਿਸੇ ਭਰਾ ਨੇ ਨੈਕਸਟ ਵੀ ਕੋਈ ਪਸ਼ੂ ਖਰੀਦਣਾ, ਕੋਈ ਚਵਾਈ ਕਰਵਾਉਣੀ ਆ, ਪਾਸ ਕਰਨਾ, ਤੋਰ ਕੇ ਕੋਈ ਵੇਖਣਾ ਵੂਖਣਾ ਚਾਹੁੰਦੇ ਹੋ, ਉਹ ਤੁਸੀਂ ਨਵੇਂ ਪਸ਼ੂਆਂ ਦੀ ਡਿਟੇਲ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਮੰਗਵਾ ਸਕਦੇ ਜੇ, ਪੁੱਛ ਗਿੱਛ ਕਰ ਲਿਓ, ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।